ਕਹਿੰਦੇ ਆ ਵੀ ਸਦੀਆਂ 'ਚ ਨਾ ਕੁਝ ਗਿਣੇ ਚੁਣੇ ਬੰਦੇ ਹੀ ਹੁੰਦੇ ਆ ਜਿਹੜੇ ਦੁਨੀਆ ਨੂੰ ਬਦਲਣ ਦਾ ਦਮ ਰੱਖਦੇ ਆ, ਚਾਹੇ ਆਪਣੇ ਕੰਮਾਂ ਨਾਲ ਹੋਵੇ ਜਾਂ ਫਿਰ ਆਪਣੀ ਸੋਚ ਨਾਲ। ਤੇ ਇਦਾਂ ਦੇ ਲੋਕਾਂ ਦੀ ਜ਼ਿੰਦਗੀ ਅਕਸਰ ਹੀ ਦੁੱਖ ਤਕਲੀਫਾਂ ਨਾਲ ਭਰੀ ਹੁੰਦੀ ਹੈ, ਬਟ ਫਿਰ ਵੀ ਇਹ ਲੋਕ ਆਪਣੀਆਂ ਤਕਲੀਫਾਂ ਤੇ ਦੁਨੀਆਦਾਰੀ ਦੀਆਂ ਤਕਲੀਫਾਂ ਨਾਲ ਲੜ ਕੇ ਦੁਨੀਆ ਤੋਂ ਅੱਗੇ ਨਿਕਲ ਕੇ ਆਉਂਦੇ ਆ, ਤੇ ਬਹੁਤ ਘੱਟ ਲੋਕ ਹੁੰਦੇ ਆ ਇਦਾਂ ਦੇ। ਤੇ ਜੇਕਰ ਇਦਾਂ ਦੀ ਕਿਸੇ ਸ਼ਖਸੀਅਤ ਨੂੰ ਮਿਲਣ ਦਾ ਮੌਕਾ ਮਿਲ ਜਾਏ ਤਾਂ ਕਿਆ ਹੀ ਬਾਤਾਂ ਨੇ। ਅੱਜ ਦੇ ਇਸ ਪੋਡਕਾਸਟ ਦੇ ਵਿੱਚ ਅਸੀਂ ਤੁਹਾਨੂੰ ਮਿਲਵਾ ਰਹੇ ਹਾਂ ਮਨਦੀਪ ਕੌਰ ਜੀ ਦੇ ਨਾਲ, ਜਿਨ੍ਹਾਂ ਨੇ ਦੁਨੀਆ ਨੂੰ ਇੱਕ ਅਲੱਗ ਹੀ ਨਜ਼ਰੀਏ ਨਾਲ ਦੇਖਿਆ ਤੇ ਸੋਚਿਆ ਕਿ ਸ਼ਾਇਦ ਆਪਣੇ ਕੰਮਾਂ ਨਾਲ ਤੇ ਆਪਣੀ ਸੋਚ ਨਾਲ ਉਹ ਇਹਨੂੰ ਬਦਲ ਸਕਦੇ ਨੇ। ਜਾਣਦੇ ਹਾਂ ਉਹਨਾਂ ਦੀ ਇਸ ਚੀਜ਼ ਦੇ ਨਾਲ ਜਰਨੀ ਦੀ ਸ਼ੁਰੂਆਤ ਕਿਵੇਂ ਹੋਈ। Welcome ਜੀ, ਸਤਿ ਸ਼੍ਰੀ ਅਕਾਲ ਮਨਦੀਪ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ। ਜਿਸ ਕੰਮ 'ਚ ਤੁਸੀਂ ਜਾ ਰਹੇ ਹੋ ਜੀ, ਹਨਾ, ਦੁਨੀਆ ਨੂੰ ਇੱਕ ਅਲੱਗ ਤਰੀਕੇ ਨਾਲ ਦੇਖਣਾ, ਬੱਚਿਆਂ ਨੂੰ ਗਾਈਡੈਂਸ ਦੇਣੀ, ਇਹਦੀ ਤੁਹਾਡੀ ਇਹਦੇ ਨਾਲ ਸ਼ੁਰੂਆਤ ਕਿੱਦਾਂ ਹੋਈ?
ਜੀ, ਇਹਦੀ ਸ਼ੁਰੂਆਤ ਜੋ ਹੋਈ ਉਹ ਮੇਰੇ ਪਿਤਾ ਜੀ ਤੋਂ ਹੋਈ, ਕਿਉਂਕਿ ਜੋ ਮੇਰੇ ਪਿਤਾ ਜੀ ਦੀ ਸੋਚ ਸੀ, ਅੱਜ ਦੇ ਸਮੇਂ ਦੇ ਵਿੱਚ ਅਸੀਂ ਦੇਖਦੇ ਹਾਂ ਹਰ ਮਾਂ-ਬਾਪ ਇਹ ਸੋਚਦਾ ਹੈ ਕਿ ਜੋ ਮੇਰੇ ਬੱਚੇ ਆ ਹਰ ਸੁੱਖ ਸਹੂਲਤ ਲੈਣ, ਬ੍ਰਾਂਡਡ ਕੱਪੜੇ ਪਾਉਣ, ਵਧੀਆ ਉਹਨਾਂ ਕੋਲ ਫੋਨ ਹੋਵੇ। ਬਟ ਮੇਰੇ ਫਾਦਰ ਸਾਹਿਬ ਦੀ ਇਹ ਸੋਚ ਸੀ ਕਿ ਭਾਵੇਂ ਮੇਰੇ ਬੱਚੇ ਪੈਸੇ ਜਾਂ ਬ੍ਰਾਂਡਡ ਕੱਪੜੇ ਨਾ ਪਾਉਣ, ਪਰ ਉਹਨਾਂ ਦੀ ਜੋ ਪਰਵਰਿਸ਼ ਹੈ ਨਾ ਉਹ ਵਧੀਆ ਹੋਣੀ ਚਾਹੀਦੀ ਆ। ਤਾਂ ਉਹਨਾਂ ਨੇ ਇਹ ਨਹੀਂ ਕਿਹਾ ਕਿ ਮਨਦੀਪ ਜੋ ਤੂੰ ਕਹੇਂਗੀ, ਜੋ ਤੇਰੇ ਸ਼ੌਂਕ ਹੈ ਉਹ ਮੈਂ ਪੂਰੇ ਕਰਾਂਗਾ। ਉਹਨਾਂ ਨੇ ਹਮੇਸ਼ਾ ਮੈਨੂੰ ਇੱਕ ਕੌਨਫੀਡੈਂਸ ਕਿਵੇਂ ਵਧਾਈਦਾ ਹੈ, ਕਿਵੇਂ ਲੋਕਾਂ ਦੇ ਵਿੱਚ ਵਿਚਰੀਦਾ, ਕਿਵੇਂ ਗੁਰਬਾਣੀ ਨਾਲ ਜੁੜ ਕੇ ਆਪਣੇ ਜੀਵਨ ਨੂੰ ਬਦਲਣਾ, ਇਸ ਤਰ੍ਹਾਂ ਦੇ ਸਕਿੱਲ ਸਿਖਾਏ, ਜਿਹਦੇ ਨਾਲ ਅੱਜ ਮੈਂ ਬਹੁਤ ਜ਼ਿਆਦਾ ਇੱਕ ਮੇਰਾ ਦੁਨੀਆ ਨੂੰ ਵੇਖਣ ਦਾ ਜੋ ਨਜ਼ਰੀਆ ਆਮ ਲੋਕਾਂ ਤੋਂ ਅਲੱਗ ਹੋ ਗਿਆ, ਇੱਕ ਭੀੜ ਤੋਂ ਅਲੱਗ ਜਿਹਨੂੰ ਕਹਿੰਦੇ ਨਾ ਹੋਣਾ ਚਾਹੀਦਾ ਹੈ, ਉਹ ਅਸਲ ਦੇ ਵਿੱਚ ਪਰਵਰਿਸ਼ ਸ਼ੁਰੂ ਤੋਂ ਕਿਸ ਤਰੀਕੇ ਦੇ ਨਾਲ ਅਸੀਂ ਬੱਚੇ ਦੀ ਪਰਵਰਿਸ਼ ਕਰਦੇ ਹਾਂ ਉਹ 'ਤੇ ਡਿਪੈਂਡ ਕਰਦਾ ਹੈ। ਸੋ ਇਹਦੀ ਸ਼ੁਰੂਆਤ ਮੇਰੇ ਪਿਤਾ ਜੀ ਨੇ ਕੀਤੀ ਸੀ।
ਠੀਕ ਹੈ ਜੀ। ਤੁਸੀਂ ਪਰਵਰਿਸ਼ ਜਾਂ ਫਿਰ ਮੈਨਰਸ ਦੀ ਗੱਲ ਕਰਦੇ ਹੋ ਇਹਦੇ ਵਿੱਚ ਐਕਚੁਅਲ 'ਚ ਤੁਸੀਂ ਕੀ ਬਦਲਣਾ ਚਾਹੁੰਦੇ ਹੋ?
ਜੀ,
ਅਸਲ ਦੁਨੀਆ ਦੇ ਵਿੱਚ ਇਦਾਂ ਦੀਆਂ ਕੀ ਕੁਰੀਤੀਆਂ ਤੁਹਾਨੂੰ ਲੱਗੀਆਂ ਵੀ ਹਾਂਜੀ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ, ਫਿਰ ਇਹ ਬਦਲਣੀਆਂ ਚਾਹੀਦੀਆਂ ਨੇ?
ਦੇਖੋ ਜੀ, ਅਸੀਂ ਕੁਝ ਨਹੀਂ ਬਦਲ ਸਕਦੇ ਤੇ ਨਾ ਹੀ ਬਦਲਿਆ ਜਾ ਸਕਦਾ ਹੈ। ਹਮੇਸ਼ਾ ਸਾਨੂੰ ਅਗਰ ਲੋੜ ਹੁੰਦੀ ਹੈ, ਹੁਣ ਮੈਂ ਜਿੰਨੀਆਂ ਮਰਜ਼ੀ ਵੀਡੀਓਜ਼ ਪਾਈ ਜਾਵਾਂ ਜਾਂ ਬਹੁਤ ਪ੍ਰਚਾਰ ਵੀ ਹੋ ਰਿਹਾ, ਅਸੀਂ ਇਹ ਨਹੀਂ ਕਹਿ ਸਕਦੇ ਕਿ ਪ੍ਰਚਾਰ ਨਹੀਂ ਹੋ ਰਿਹਾ। ਬਹੁਤ ਵੱਡੀਆਂ ਜਥੇਬੰਦੀਆਂ, ਜਥੇਦਾਰ ਜੋ ਪ੍ਰਚਾਰ ਕਰ ਰਹੇ ਨੇ, ਵੱਡੇ ਵੱਡੇ ਸਮਾਗਮ ਹੋ ਰਹੇ ਨੇ, ਫਿਰ ਵੀ ਦੇਖਦੇ ਹਾਂ ਕਿ ਦਿਨੋਂ ਦਿਨ ਅਸੀਂ ਨਿਊਜ਼ਪੇਪਰ ਦੇਖਦੇ ਹਾਂ, ਟੀਵੀ ਦੇਖਦੇ ਹਾਂ ਕਿ ਕਿੰਨਾ ਕੁ ਜ਼ਿਆਦਾ ਕ੍ਰਿਮੀਨਲ ਜਾਂ ਲਾ ਲਓ ਕਿ ਨਸ਼ੇ ਦਾ ਹੋ ਰਿਹਾ ਹੈ। ਮਤਲਬ ਕਿ ਅਸੀਂ ਸਮਾਜ ਨੂੰ ਨਹੀਂ ਬਦਲ ਸਕਦੇ, ਸਭ ਤੋਂ ਪਹਿਲਾਂ ਕਿ ਅਸੀਂ ਖੁਦ ਨੂੰ ਬਦਲਣਾ। ਤੁਹਾਡੀ ਜੋ ਸ਼ਖਸੀਅਤ ਹੈ ਇੰਨੀ ਕੁ ਜ਼ਿਆਦਾ ਪਾਵਰਫੁਲ ਹੋਣੀ ਚਾਹੀਦੀ ਹੈ ਕਿ ਲੋਕ ਤੁਹਾਡੀ ਲਾਈਫ ਸਟਾਈਲ ਨੂੰ ਦੇਖਣ ਤਾਂ ਖੁਦ ਸੋਚਣ ਕਿ ਨਹੀਂ, ਮੈਂ ਗਲਤ ਰਸਤੇ ਤੇ ਜਾ ਰਿਹਾ। ਇਹ ਜੋ ਚੀਜ਼ ਹੈ ਨਾ, ਇਹ ਅਸੀਂ ਗਲਤ ਹੋ ਜਾਂਦੀ ਜਦੋਂ ਆਪਾਂ ਕਹਿੰਦੇ ਕਿ ਅਸੀਂ ਕਿਸੇ ਨੂੰ ਬਦਲਣਾ। ਜਦੋਂ ਅਸੀਂ ਖੁਦ ਵੱਲ ਧਿਆਨ ਦੇਵਾਂਗੇ ਨਾ, ਤਾਂ ਸਾਡੇ ਵੱਲ ਵੇਖ ਕੇ ਸਾਡੇ ਭੈਣ ਭਰਾ, ਸਾਡਾ ਜੋ ਪਰਿਵਾਰ ਆ, ਸਾਡੇ ਆਸ-ਪਾਸ ਦੇ ਲੋਕ ਆ, ਉਹ ਖੁਦ ਬਦਲ ਜਾਣਗੇ। ਮੇਰੇ ਅਕੋਰਡਿੰਗ ਇਹ ਹੈ।
ਠੀਕ ਹੈ ਜੀ। ਤੁਸੀਂ ਕ੍ਰਿਮੀਨਲਸ ਦੀ ਗੱਲ ਕੀਤੀ, ਆਸ-ਪਾਸ ਕ੍ਰਾਈਮ ਬਹੁਤ ਵੱਧ ਰਿਹਾ ਇਹਦਾ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਜੀ, ਜੀ, ਇਹਦਾ ਜ਼ਿੰਮੇਦਾਰ ਇਹ ਹੈ ਕਿ ਜਿਸ ਤਰ੍ਹਾਂ ਅੱਜ ਸੋਸ਼ਲ ਮੀਡੀਆ ਤੇ ਦਿਖਾਇਆ ਜਾਂਦਾ ਹੈ ਜਾਂ ਅਸੀਂ ਕਹਿ ਦਿੰਦੇ ਹਾਂ ਕਿ ਨਿਊਜ਼ ਤੇ ਉਹ ਚੀਜ਼ਾਂ ਨੂੰ ਜ਼ਿਆਦਾ ਅੱਗੇ ਕੀਤਾ ਜਾਂਦਾ ਹੈ। ਅਗਰ ਤੁਸੀਂ ਅੱਜ ਟੀਵੀ ਦੇਖ ਲਓ ਜਾਂ ਹੁਣੇ ਤੁਸੀਂ ਫੋਨ ਔਨ ਕਰੋਗੇ ਨਾ, ਉਸ ਤਰ੍ਹਾਂ ਦੀਆਂ ਨਿਊਜ਼ ਜ਼ਿਆਦਾ ਆਉਣਗੀਆਂ।
Full of negativity.
ਬਿਲਕੁਲ। ਤਾਂ ਸਾਡਾ ਜੋ ਮਾਈਂਡ ਹੈ ਲੱਗ ਰਿਹਾ ਕਿ ਸਾਰੇ ਪਾਸੇ ਇਸ ਤਰ੍ਹਾਂ ਹੋ ਰਿਹਾ, ਪਰ ਨਹੀਂ, ਬਹੁਤ ਚੰਗੀਆਂ ਚੀਜ਼ਾਂ ਵੀ ਨੇ, ਬਹੁਤ ਚੰਗੇ ਲੋਕ ਵੀ ਨੇ, ਲੇਕਿਨ ਉਹਨਾਂ ਨੂੰ ਪ੍ਰਮੋਟ ਨਹੀਂ ਕੀਤਾ ਜਾਂਦਾ। ਤੁਸੀਂ ਦੇਖੋ ਕਈ ਚੈਨਲ ਇਸ ਤਰ੍ਹਾਂ ਦੇ ਨੇ ਸੋਸ਼ਲ ਮੀਡੀਆ ਤੇ ਜੋ ਉਹਨਾਂ ਲੋਕਾਂ ਨੂੰ ਪ੍ਰਮੋਟ ਕਰ ਰਹੇ ਨੇ ਜੋ ਟੀਨੇਜ ਤੋਂ ਜੇ ਘੱਟ ਨੇ। ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ। ਤਾਂ ਉਹਨਾਂ ਨੇ ਘਰਦਿਆਂ ਤੋਂ ਅਗੇਂਸਟ ਹੋ ਕੇ ਜੋ ਮੈਰਿਜ ਕਰਵਾ ਲਈ, ਠੀਕ ਹੈ, ਤਾਂ ਉਹਨਾਂ ਦੀ ਇੰਟਰਵਿਊ ਕਰ ਰਹੇ ਨੇ ਉਹ ਲੋਕ, ਤੇ ਜਦੋਂ ਟੀਨੇਜ ਦੇ ਲੋਕ ਹੀ ਉਹਨਾਂ ਨੂੰ ਦੇਖਦੇ ਆ, ਕਹਿੰਦੇ ਕਿ ਠੀਕ ਹੈ, ਉਹ ਤਾਂ ਸੋਸ਼ਲ ਮੀਡੀਆ ਦੇ ਸਟਾਰ ਬਣ ਗਏ, ਤਾਂ ਫਿਰ ਉਹ ਵੀ ਗਲਤ ਡਿਸੀਜਨ ਲੈਣ ਲਈ ਉਤੇਜਿਤ ਹੋ ਜਾਂਦੇ ਨੇ।
ਠੀਕ ਹੈ।
I hope ਕਿ ਤੁਸੀਂ ਸਮਝ ਗਏ ਹੋਵੋਗੇ।
ਬਿਲਕੁਲ ਜੀ, ਬਿਲਕੁਲ।
ਜੀ।
ਹੁਣ ਮੇਨ ਚੀਜ਼ ਤੁਸੀਂ ਆਪਣੇ ਫਾਦਰ ਸਾਹਿਬ ਬਾਰੇ ਗੱਲ ਕੀਤੀ ਕਿ ਉਹਨਾਂ ਨੇ ਤੁਹਾਨੂੰ ਇਸ ਚੀਜ਼ ਦੇ ਵਿੱਚ ਅੱਗੇ ਆਉਣ ਲਈ ਪ੍ਰਭਾਵਿਤ ਕੀਤਾ। ਆਪਣੇ ਫਾਦਰ ਸਾਹਿਬ ਬਾਰੇ ਦੱਸੋ ਥੋੜ੍ਹਾ ਕਿ ਉਹਨਾਂ ਦਾ ਬੈਕਗਰਾਉਂਡ ਕੀ ਸੀ, ਕੀ ਉਹ ਕਰਦੇ ਸੀ?
ਬਿਲਕੁਲ ਜੀ, ਜੋ ਮੇਰੇ ਫਾਦਰ ਸਾਹਿਬ, ਉਹਨਾਂ ਬੀਏ ਤੱਕ ਜੋ ਸਟੱਡੀ ਕੀਤੀ ਸੀ ਔਰ ਉਹ ਸਾਡੇ ਜੋ ਆਸ-ਪਾਸ ਦੇ ਲੋਕ, ਆਂਢ ਗੁਆਂਢ ਸੀ ਨਾ, ਉਹਨਾਂ ਦੇ ਜੋ ਬੱਚੇ ਆ, ਉਹ ਮੇਰੇ ਫਾਦਰ ਸਾਹਿਬ ਇੰਗਲਿਸ਼ ਬਹੁਤ ਵਧੀਆ ਤਰੀਕੇ ਨਾਲ ਪੜ੍ਹਾ ਲੈਂਦੇ ਸੀ। ਲੇਕਿਨ ਅੱਜ ਜੇਕਰ ਕਿਸੇ ਕੋਲ ਕੋਈ ਸਕਿੱਲ ਆ ਜੇ ਇੰਗਲਿਸ਼, ਹਿੰਦੀ, ਪੰਜਾਬੀ, ਤਾਂ ਉਹ ਪਹਿਲਾਂ ਇਹ ਕਹਿੰਦੇ ਨੇ ਕਿ ਤੁਸੀਂ 2 ਮਹੀਨੇ ਦਾ ਕੋਰਸ ਲਓ, ਤਾਂ ਮਤਲਬ ਇਨਕਮ ਦਾ ਸਾਧਨ ਬਣਾ ਲੈਂਦੇ ਨੇ।
ਜੀ ਜੀ।
ਉੱਥੇ ਮੇਰੇ ਫਾਦਰ ਸਾਹਿਬ ਨੂੰ ਇੰਗਲਿਸ਼ ਆਉਂਦੀ ਸੀ, ਉਹਨਾਂ ਨੇ ਬੱਚਿਆਂ ਨੂੰ ਪੜ੍ਹਾਇਆ। ਇਹ ਨਹੀਂ ਕਿ ਸਿਰਫ ਪੜ੍ਹਾਉਣ ਤੱਕ ਹੀ, ਉਹਨਾਂ ਨੇ ਉਹਨਾਂ ਨੂੰ ਅਧਿਆਤਮਿਕ ਤੌਰ ਤੇ ਜੋ ਸਕਿੱਲ ਆ, ਜਿੱਥੇ ਬੱਚੇ ਚਾਹੁੰਦੇ ਸੀ ਕਿ ਅਸੀਂ ਸਰਕਾਰੀ ਨੌਕਰੀ ਚਾਹੀਦੀ ਹੈ ਸਾਨੂੰ ਜਾਂ ਅਸੀਂ ਕੋਈ ਬਿਜ਼ਨਸ ਡਿਵੈਲਪ ਕਰਨਾ ਚਾਹੁੰਦੇ ਹਾਂ, ਤਾਂ ਜਿਹੜੇ ਬੱਚੇ ਉਹਨਾਂ ਤੋਂ ਪੜ੍ਹੇ, ਉਹਨਾਂ ਨੇ ਆਪਣੇ ਏਮ ਨੂੰ ਜੋ ਅਚੀਵ ਕੀਤਾ। ਔਰ ਮੇਰੇ ਫਾਦਰ ਸਾਹਿਬ ਨੇ 9 ਸਿੱਖ ਇਤਿਹਾਸ ਨਾਲ ਰਿਲੇਟਡ ਜੋ ਕਿਤਾਬਾਂ ਉਹ ਲਿਖੀਆਂ, ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਰਿਲੇਟਡ, ਸ਼ਹਿਰ ਅੰਮ੍ਰਿਤਸਰ ਦਾ ਜੋ ਇਤਿਹਾਸ ਆ, ਤਰਨ ਤਾਰਨ ਸਾਹਿਬ ਦਾ ਇਤਿਹਾਸ, ਸ਼ਹੀਦਾਂ ਦੇ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਜੀ ਬਾਰੇ ਖੁਦ ਸੈਲਫ ਸਟੱਡੀ ਕਰਕੇ ਉਹ ਕਿਤਾਬਾਂ ਲਿਖੀਆਂ।
ਅੱਛਾ ਜੀ।
ਔਰ ਲਾਸਟ ਸਮੇਂ ਫਿਰ ਜਦੋਂ ਉਹਨਾਂ ਨੂੰ ਪਤਾ ਲੱਗਾ ਕਿ ਅੱਜ ਕੱਲ੍ਹ ਜੋ ਸਮਾਂ ਹੈ ਉਹ ਸੋਸ਼ਲ ਮੀਡੀਆ ਦਾ, ਕਿੱਥੇ ਅਸੀਂ ਜੇਕਰ ਮੇਰੇ ਤੋਂ ਨੌਲੇਜ ਹੈ, ਸੈਲਫ ਸਟੱਡੀ ਹੈ, ਮੈਂ ਕਿੱਥੇ ਇੱਕ ਇੱਕ ਲੋਕਾਂ ਕੋਲ ਜਾਵਾਂਗੀ, ਉਹਨੂੰ ਆਪਣਾ ਮੈਸੇਜ ਦੱਸਾਂਗੀ। ਉੱਥੇ ਇੱਕ ਰੂਮ ਦੇ ਵਿੱਚ ਸੈਲਫ ਸਟੱਡੀ ਕਰਕੇ ਆਪਾਂ ਵੀਡੀਓ ਪਾ ਦਿੰਦੇ ਹਾਂ, ਤਾਂ ਉਹ ਲੋਕਾਂ ਤੱਕ ਪੁੱਜੇਗੀ, ਠੀਕ ਹੈ, ਲੋਕ ਕਮੈਂਟ ਆਪਣੀ ਰਾਏ ਦੇਣਗੇ।
ਜੀ। ਹੂੰ ਹੂੰ।
ਤਾਂ ਉਹਨਾਂ ਦਾ 2019 ਦੇ ਵਿੱਚ ਉਹਨਾਂ ਦਾ ਜੋ ਦੇਹਾਂਤ ਹੋ ਗਿਆ, ਤਾਂ ਉਹਨਾਂ ਦਾ ਇਹ ਸੁਪਨਾ ਸੀ ਕਿ ਮੈਂ ਸੋਸ਼ਲ ਮੀਡੀਆ ਤੱਕ ਆਪਣਾ ਜੋ ਪ੍ਰਭਾਵ ਹੈ ਉਹ ਪਾਵਾਂ, ਲੇਕਿਨ ਉਹ ਨਹੀਂ ਕਰ ਸਕੇ, ਤੇ ਉਹਨਾਂ ਦੇ ਸੁਪਨੇ ਨੂੰ ਹੁਣ ਮੈਂ ਆਪਣਾ ਸੁਪਨਾ ਬਣਾਇਆ ਹੈ।
ਕਿਆ ਬਾਤ ਹੈ ਜੀ। ਤੁਸੀਂ ਥੋੜ੍ਹਾ ਜਿਹਾ ਰਿਲੀਜੀਅਸ ਲਾਈਨ ਵੱਲ ਜਾ ਰਹੇ ਹੋ ਕਿ ਉਹਨਾਂ ਨੇ ਕਾਫੀ ਸਾਰੀਆਂ ਗੁਰਬਾਣੀ ਤੋਂ ਜਿੱਦਾਂ ਕਹਿ ਸਕਦੇ ਹਾਂ ਪ੍ਰਭਾਵਿਤ ਹੋ ਕੇ ਕੁਝ ਕਿਤਾਬਾਂ ਲਿਖੀਆਂ ਨੇ।
ਜੀ।
ਤੁਸੀਂ ਗੁਰਬਾਣੀ ਨੂੰ ਕਿੱਦਾਂ ਦੇਖਦੇ ਹੋ?
ਜੀ, ਗੁਰਬਾਣੀ ਹੀ ਸਭ ਕੁਝ ਹੈ ਅਗਰ ਦੇਖਿਆ ਜਾਵੇ ਤੇ। ਅੱਜ 2019 ਤੋਂ ਲੈ ਕੇ 2025 ਤੱਕ ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਗਾਈਡ ਕੀਤਾ, ਲੇਕਿਨ ਸਭ ਤੋਂ ਵੱਡੀ ਉਹਨਾਂ ਦੀ ਸਿੱਖ ਪਤਾ ਕਿਆ ਹੈ? ਉਹਨਾਂ ਨੇ ਇਹ ਕਿਹਾ ਕਿ ਲਾਈਫ ਦੇ ਵਿੱਚ ਕਦੇ ਵੀ ਕਿਸੇ ਇਨਸਾਨ ਨੂੰ ਆਪਣਾ ਰੋਲ ਮਾਡਲ ਨਹੀਂ ਮੰਨਣਾ। ਆਮ ਤੌਰ ਤੇ ਲੋਕ ਕਹਿ ਦਿੰਦੇ ਆ ਕਿ ਇਹ ਮੇਰਾ ਉਸਤਾਦ ਹੈ, ਇਹ ਮੇਰਾ, ਜਾਂ ਕਿਸੇ ਤੋਂ ਗੱਲਾਂ ਤੋਂ ਪ੍ਰਭਾਵਿਤ ਹੋ ਕੇ ਉਹਨਾਂ ਦਾ ਲਾਈਫ ਸਟਾਈਲ ਜੋ ਜਿਉਂਦੇ ਨੇ।
ਜੀ।
ਬਟ ਉਹਨਾਂ ਨੇ ਮੈਨੂੰ ਸਭ ਤੋਂ ਵੱਡੀ ਇਹ ਸਿੱਖ ਦਿੱਤੀ ਕਿ ਮਨਦੀਪ, ਜਿੰਨਾ ਚਿਰ ਤੂੰ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਓਟ ਆਸਰਾ ਲੈ ਕੇ ਅਰਦਾਸ ਕਰਕੇ ਕੰਮ ਕਰੇਗੀ ਨਾ, ਤਾਂ ਜ਼ਿੰਦਗੀ ਦੇ ਵਿੱਚ ਵੀ ਕਦੇ ਵੀ ਗਲਤ ਰਸਤੇ ਤੇ ਨਹੀਂ ਜਾਵੇਂਗੀ ਔਰ ਕਦੇ ਵੀ ਤੇਰੇ ਨਾਲ ਕੋਈ ਮਾੜਾ ਨਹੀਂ ਹੋਵੇਗਾ। ਹਾਂ, ਅਗਰ ਮਾੜਾ ਹੋ ਜਾਂਦਾ ਤੈਨੂੰ ਇਹ ਲੱਗੇਗਾ ਕਿ ਰੱਬ ਮੇਰੀ ਪ੍ਰੀਖਿਆ ਲੈ ਰਿਹਾ। ਅਗਰ ਚੰਗਾ ਹੋਏਗਾ ਤੂੰ ਰੱਬ ਦਾ ਧੰਨਵਾਦ ਕਰੇਂਗੀ।
ਹੂੰ ਹੂੰ ਹੂੰ।
ਇਸੇ ਤਰ੍ਹਾਂ ਅਸੀਂ ਦੇਖ ਲੈਂਦੇ ਹਾਂ ਕਿ ਜੇਕਰ ਇਹੀ ਮੈਂ ਕਿਸੇ ਇਨਸਾਨ ਦੇ ਨਾਲ ਲੱਗੀ ਹੁੰਦੀ, ਜੁੜੀ ਹੁੰਦੀ, ਉਹ ਮੈਨੂੰ ਗਾਈਡ ਕਰਦਾ ਤੇ ਮੈਂ ਕੱਲ੍ਹ ਨੂੰ ਸਫਲ ਹੋ ਜਾਵਾਂ, ਤਾਂ ਉਹ ਇਨਸਾਨ ਨੂੰ ਹੋਏਗਾ ਕਿ ਮਨਦੀਪ ਸਫਲ ਹੋਈ ਆ, ਮੇਰੇ ਕਰਕੇ ਹੋਈ ਆ। ਤੇ ਅਗਰ ਮੈਨੂੰ ਘਾਟਾ ਨੁਕਸਾਨ ਹੁੰਦਾ ਤੇ ਮੇਰੇ ਮਨ 'ਚ ਹੋਣਾ ਕਿ ਮੈਂ ਲਾਈਫ 'ਚ ਬਹੁਤ ਕੁਝ ਕਰਨਾ ਸੀ, ਪਰ ਉਸ ਇਨਸਾਨ ਨੇ ਮੈਨੂੰ ਗਲਤ ਗਾਈਡ ਕੀਤਾ। ਲੇਕਿਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਉਹ ਅਟਲ ਨੇ, ਉਹਨਾਂ ਤੋਂ ਆਪਾਂ ਹਰ ਰੋਜ਼ ਪੜ੍ਹਦੇ ਹਾਂ, ਕੁਝ ਨਵੇਂ ਗੁਣ ਆਪਣੇ ਵਿੱਚ ਲੈ ਕੇ ਆਉਂਦੇ ਹਾਂ, ਤਾਂ ਸਾਨੂੰ ਨਾ ਤਾਂ ਹੰਕਾਰ ਆਉਂਦਾ ਤੇ ਨਾ ਅਸੀਂ ਡੀਮੋਟੀਵੇਟ ਹੁੰਦੇ ਹਾਂ।
ਹੂੰ ਹੂੰ। ਜੀ।
ਅੱਜ ਦੀ ਜਿਹੜੀ ਰਿਲੀਜੀਅਸ ਅਵੇਅਰਨੈਸ ਹੈ, ਲੋਕ ਰਿਲੀਜਨ ਨੂੰ ਬਹੁਤ ਅਲੱਗ ਪੱਧਰ 'ਤੇ ਲੈ ਗਏ ਨੇ। ਤੁਸੀਂ ਦੇਖਿਆ ਹੋਵੇਗਾ ਨਾ ਕਿ ਇੱਕ ਡੀਲਿੰਗ ਚੱਲ ਰਹੀ ਹੈ ਰੱਬ ਨਾਲ ਵੀ ਕਿ ਹਾਂਜੀ ਮੇਰੀ ਆਹ ਚੀਜ਼ ਪੂਰੀ ਹੋ ਜਾਏ, ਮੈਂ ਆਹ ਚੀਜ਼ ਚੜ੍ਹਾ ਕੇ ਜਾਊਂਗਾ। ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਹ ਭੀੜ ਦਾ ਹਿੱਸਾ ਸਮਝਦੇ ਹੋ ਕਿ ਭੀੜ ਦਾ ਹਿੱਸਾ ਕਿ ਇਸ ਤਰ੍ਹਾਂ ਚੱਲ ਰਿਹਾ ਹੈ। ਤਾਂ ਜੇਕਰ ਧਰਮ ਪਰਿਵਰਤਨ ਬਾਰੇ ਵੀ ਤੁਸੀਂ ਆਮ ਦੇਖਿਆ ਹੋਵੇਗਾ ਕਿ ਉਹ ਕਿਉਂ ਹੋ ਰਿਹਾ ਹੈ, ਕਿਉਂਕਿ ਉਹ ਜੋ ਸਿੱਖ ਹੈ ਨਾ, ਸਿੱਖ ਕਦੀ ਵੀ ਧਰਮ ਪਰਿਵਰਤਨ ਨਹੀਂ ਕਰਦਾ। ਜਾਂ ਜਿਸ ਨੇ ਇੱਕ ਵਾਰ ਵਿਚਾਰ ਕਰ ਲਿਆ, ਵਿਸ਼ਵਾਸ ਕਰ ਲਿਆ ਨਾ, ਉਹ ਕਦੀ ਵੀ ਕੋਈ ਧਰਮ ਪਰਿਵਰਤਨ ਨਹੀਂ ਕਰਦਾ। ਗੱਲ ਵਿਸ਼ਵਾਸ ਦੀ, ਗੱਲ ਐਜੂਕੇਸ਼ਨ ਦੀ। ਕਹਿਣ ਨੂੰ ਕਹੀ ਜਾਵਾਂ ਕਿ ਮੈਂ ਸਿੱਖ ਹਾਂ, ਲੇਕਿਨ ਮੈਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਕਦੀ ਜਪਜੀ ਸਾਹਿਬ ਦਾ ਪਾਠ ਹੀ ਨਾ ਕੀਤਾ ਹੋਵੇ, ਕਦੀ ਰਹਿਰਾਸ ਦਾ ਪਾਠ ਹੀ ਨਾ ਕੀਤਾ ਹੋਵੇ। ਇਸ ਤਰ੍ਹਾਂ ਦੇ ਵੀ ਲੋਕ ਹੈ ਜੋ ਨਾਮ ਦੇ ਪਿੱਛੇ ਸਿੰਘ ਲਗਾ ਰਹੇ, ਕੌਰ ਲਗਾ ਰਹੇ ਔਰ ਕਹਿ ਰਹੇ ਆ ਕਿ ਮੈਂ ਸਿੰਘ ਹਾਂ, ਲੇਕਿਨ ਉਹਨਾਂ ਨੇ ਕਦੀ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ। ਤਾਂ ਜਦੋਂ ਉਹਨਾਂ ਦੇ ਜੀਵਨ ਦੇ ਵਿੱਚ ਕੋਈ ਦੁੱਖ ਤਕਲੀਫ ਆਉਂਦਾ ਹੈ ਤਾਂ ਕਦੀ ਉੱਧਰ ਭਟਕਦੇ ਨੇ, ਕਿਸੇ ਨੇ ਕਿਹਾ ਕਿ ਨਹੀਂ ਉਸ ਬਾਬੇ ਤੋਂ ਜਾ, ਸੌਰੀ ਲੇਕਿਨ ਮੈਂ ਕਹਿ ਰਹੀ ਹਾਂ ਨਾ, ਇਸ ਤਰ੍ਹਾਂ ਹੋ ਰਿਹਾ ਕਿ ਉਹ ਫਿਰ ਭਟਕਦੇ ਨੇ, ਉਹ ਭੀੜ ਦਾ ਹਿੱਸਾ ਰਹੇ ਨੇ, ਕਦੀ ਕਿੱਧਰ ਜਾ ਰਹੇ ਨੇ, ਕਦੀ ਕਿੱਧਰ ਜਾ ਰਹੇ ਨੇ। ਮੇਨ ਗੱਲ ਕਿ ਜੋ ਲੋਕ ਧੰਨ ਸ੍ਰੀ ਗੁਰੂ, ਮੈਂ ਇਹੀ ਕਹਾਂਗੀ।
ਕਿਆ ਬਾਤ ਹੈ ਜੀ। ਤੁਹਾਡੀ ਰਿਲੀਜੀਅਸ ਅਵੇਅਰਨੈਸ ਨੂੰ ਵੇਖਿਆ ਜਾਵੇ ਤਾਂ ਕਾਫੀ ਮਾਡਰਨ ਦੇ ਸਮੇਂ ਦੇ ਹਿਸਾਬ ਨਾਲ I think well done ਕਿ ਬਹੁਤ ਵਧੀਆ ਕਰ ਰਹੇ ਹੋ। ਵੈਸੇ ਮੈਂ ਇਸ ਚੀਜ਼ 'ਤੇ ਮੈਂ ਵੀ ਕਹਿਣਾ ਚਾਹੂੰਗਾ ਕਿ ਹਾਂਜੀ, ਜਿਹਨੇ ਰੱਬ ਹੀ ਬਦਲ ਲਿਆ ਫਿਰ ਉਹਦਾ ਕਾਹਦਾ ਦੀਨ ਇਮਾਨ ਹੈ ਨਾ। ਅਤੇ ਅੱਜ ਦੇ ਟਾਈਮ 'ਤੇ ਜੇਕਰ ਤੁਸੀਂ ਦੇਖਿਆ ਜਾਵੇ ਵੀ ਤੁਸੀਂ ਕਿੱਦਾਂ ਚੇਂਜਸ ਲੈ ਕੇ ਆ ਰਹੇ ਹੋ, ਕੀ ਕਰ ਰਹੇ ਹੋ ਆਪਣੇ ਪੱਧਰ 'ਤੇ?
ਜੀ, ਮੇਰਾ YouTube ਤੇ ਜੋ ਚੈਨਲ Gurmat Parkash World Wide, ਜਿੱਥੋਂ ਤੱਕ ਮੇਰੀ ਕੋਸ਼ਿਸ਼ ਹੈ, ਕਿਉਂਕਿ ਮੈਂ ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ, ਜੌਬ ਵੀ ਕਰਦੀ ਪਈ ਹਾਂ, ਤਾਂ ਇੱਕ ਸਟੋਰੀ ਤੁਹਾਨੂੰ ਮੈਂ ਦੱਸਣਾ ਚਾਹਾਂਗੀ, ਸ਼ਾਇਦ ਤੁਸੀਂ ਸੁਣੀ ਵੀ ਹੋਵੇਗੀ ਕਿ ਇੱਕ ਭਿਆਨਕ ਜੰਗਲ ਨੂੰ ਅੱਗ ਲੱਗ ਗਈ ਸੀ, ਤਾਂ ਚਿੜੀ ਆਪਣੀ ਚੁੰਝ ਦੇ ਨਾਲ ਪਾਣੀ ਪਾ ਰਹੀ ਸੀ, ਤਾਂ ਕੋਈ ਬੋਲਿਆ ਕਿ ਭਿਆਨਕ ਅੱਗ ਹੈ, ਤੇਰੇ ਨਿੱਕੀ ਜਿਹੀ ਚੁੰਝ ਦੇ ਨਾਲ ਅੱਗ ਤਾਂ ਨਹੀਂ ਬੁਝ ਜਾਏਗੀ? ਤਾਂ ਚਿੜੀ ਕਹਿੰਦੀ ਕਿ ਮੈਂ ਰੱਬ ਨੂੰ ਮੂੰਹ ਦਿਖਾਣਾ ਹੈ, ਤਾਂ ਇਹ ਤਾਂ ਗੱਲ ਆਵੇਗੀ ਕਿ ਜਦੋਂ ਭਿਆਨਕ ਜੰਗਲ ਦੇ ਵਿੱਚ ਅੱਗ ਲੱਗੀ ਤਾਂ ਮੈਂ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ। ਸੋ ਅੱਜ ਸੇਮ ਉਹੀ ਹਾਲਾਤ ਨੇ, ਮੈਂ ਤਾਂ ਕੁਛ ਕਰ ਵੀ ਨਹੀਂ ਸਕਦੀ, ਬਟ ਜੋ ਕੋਸ਼ਿਸ਼ ਹੈ, ਜੋ ਮੇਰੀ ਐਜੂਕੇਸ਼ਨ ਹੈ, ਜੋ ਮੇਰਾ ਕੌਨਫੀਡੈਂਸ ਆ, ਤਾਂ ਮੈਂ ਵੱਧ ਤੋਂ ਵੱਧ ਸਕੂਲਾਂ ਕਾਲਜਾਂ ਦੇ ਵਿੱਚ ਜਾ ਕੇ ਜੋ ਮੇਰੀ ਗੱਲ ਨੂੰ ਸੁਣਦੇ ਨੇ ਬੱਚੇ ਜਾਂ ਬਹੁਤ ਵਧੀਆ ਮੈਨੂੰ ਸਪੋਰਟ ਕਰ ਰਹੇ ਨੇ, ਤਾਂ ਮੈਂ ਹਰ ਰੋਜ਼ ਆਪਣੀ ਵੀਡੀਓ ਦੇ ਰਾਹੀਂ ਕੁਝ ਨਵਾਂ ਮੈਸੇਜ ਅਪਲੋਡ ਕਰਦੀ ਹਾਂ ਜੀ।
ਕਿਆ ਬਾਤ ਹੈ ਜੀ, ਬਹੁਤ ਵਧੀਆ ਗੱਲ ਹੈ ਤੇ ਬਹੁਤ ਹੀ ਵਧੀਆ ਤੁਸੀਂ ਮੈਸੇਜ ਵੀ ਦੇ ਰਹੇ ਹੋ ਵੀ ਹਰ ਵਾਰੀ ਇਹ ਕਹਿ ਕੇ ਪਿੱਛੇ ਨਹੀਂ ਹਟ ਜਾਣਾ ਚਾਹੀਦਾ ਵੀ ਮੇਰੇ ਇਕੱਲੇ ਨਾਲ ਕੀ ਹੋ ਜਾਏਗਾ, ਬਹੁਤ ਕੁਝ ਹੋ ਸਕਦਾ।
ਕੀ ਹੋ ਜਾਏਗਾ,
ਹੁਣ ਐਕਚੁਅਲ ਗੱਲ ਇਹ ਹੁੰਦੀ ਆ ਵੀ ਤੁਸੀਂ ਚੇਂਜਸ ਲੈ ਕੇ ਆ ਰਹੇ ਹੋ, ਵੀਡੀਓਜ਼ ਵਗੈਰਾ ਪਾ ਰਹੇ ਹੋ, ਇੱਕ ਵਧੀਆ ਗਾਈਡੈਂਸ ਦੇ ਰਹੇ ਹੋ, ਬਟ ਮੇਨ ਚੀਜ਼ ਇਹ ਹੁੰਦੀ ਆ ਵੀ ਇੱਕ ਸੈਟ ਆਫ ਰੂਲਸ ਚਾਹੀਦਾ ਹੈ ਨਾ, ਵੀ ਜੇਕਰ ਤੁਹਾਨੂੰ ਕੋਈ ਪੁੱਛਦਾ ਵੀ ਠੀਕ ਹੈ ਲਾਈਫ ਵਧੀਆ ਕਰਨੀ ਹੈ, ਬਟ ਪ੍ਰੋਪਰ ਮੈਂ ਕਿਹੜੇ ਕਿਹੜੇ ਸਟੈਪਸ 'ਤੇ ਜਾ ਸਕਦਾ ਜਾਂ ਮੈਨੂੰ ਕੀ ਗਾਈਡੈਂਸ ਚਾਹੀਦੀ ਹੈ, ਕਿ ਉਹਦੇ ਲਈ ਵੀ ਤੁਸੀਂ ਕੁਝ ਕਰਦੇ ਹੋ, ਜਿੱਦਾਂ ਤੁਸੀਂ ਸਕੂਲ ਕਾਲਜਸ ਦੀ ਗੱਲ ਕੀਤੀ ਹੈ।
ਮਤਲਬ ਸਫਲਤਾ ਕਿਵੇਂ ਅਸੀਂ ਪਾ ਸਕਦੇ ਹਾਂ? ਬਿਲਕੁਲ ਜੀ, ਸਫਲਤਾ ਪਾਉਣ ਦਾ ਸਭ ਤੋਂ ਵੱਡਾ ਤਰੀਕਾ, ਲੋਕ ਕਹਿੰਦੇ ਕਿ ਸਫਲ ਹੋਣਾ, ਪਰ ਉਹਨਾਂ ਨੂੰ ਪੁੱਛੇ ਕਿ ਤੁਸੀਂ ਕਰਨਾ ਕੀ ਚਾਹੁੰਦੇ ਹੋ ਤਾਂ ਉਹ ਕਨਫਿਊਜ਼ ਹੋ ਜਾਣਗੇ, ਮਤਲਬ ਕਿ ਉਹਨਾਂ ਦੀ ਲਾਈਫ ਦੇ ਵਿੱਚ ਕੋਈ ਗੋਲ ਹੀ ਨਹੀਂ ਹੈ। ਅੱਜ 95% ਇੱਦਾਂ ਦੇ ਲੋਕ ਨੇ ਜੋ ਨੌਕਰੀਆਂ ਕਰ ਰਹੇ ਨੇ ਔਰ ਉਹਨਾਂ ਨੂੰ ਪੁੱਛੇ ਕਿ ਤੁਸੀਂ ਕਰਨਾ ਕੀ ਚਾਹੁੰਦੇ, ਅਸਲ ਵਿੱਚ ਬਸ ਜ਼ਿੰਦਗੀ ਚੱਲ ਰਹੀ ਹੈ, ਚੱਲ ਰਹੀ ਹੈ। ਤਾਂ ਸਫਲਤਾ ਤਾਂ ਹੀ ਮਿਲੇਗੀ ਜੇਕਰ ਤੁਸੀਂ ਕੁਝ ਕਰਨਾ ਚਾਹੋਗੇ, ਜ਼ਿੰਦਗੀ ਦੇ ਵਿੱਚ ਗੋਲ ਹੋਏਗਾ, ਤਾਂ ਗੋਲ ਤੋਂ ਬਾਅਦ ਕਿ ਲਗਾਤਾਰ ਕੰਮ ਨੂੰ ਤੁਸੀਂ ਕਿੰਨਾ ਕਰਦੇ ਹੋ। ਔਰ ਤੀਜੀ ਗੱਲ ਕਿ ਲਗਾਤਾਰ ਕਰਨ ਤੋਂ ਬਾਅਦ ਜੇਕਰ ਇਹ ਨਹੀਂ ਹੈ ਕਿ ਤੁਸੀਂ ਕੰਮ ਕਰੋਗੇ ਤੇ ਤੁਸੀਂ ਸਫਲ ਹੋ ਜਾਓਗੇ, ਬਿਲਕੁਲ ਨਹੀਂ, ਸਫਲਤਾ ਇੰਨੀ ਜਲਦੀ ਨਹੀਂ ਮਿਲਦੀ। ਕਈ ਵਾਰ ਤੁਹਾਨੂੰ ਜ਼ਿੰਦਗੀ ਦੇ ਵਿੱਚ ਹਾਰ ਵੀ ਮਿਲਣੀ ਹੈ, ਉਸ ਹਾਰ ਨੂੰ ਪਾ ਕੇ ਤੁਸੀਂ ਟੁੱਟ ਕੇ ਦੁਬਾਰਾ ਅਗਰ ਖੜੇ ਹੋ ਜਾਂਦੇ ਹੋ, ਕੰਮ ਨੂੰ ਲਗਾਤਾਰ ਕਰਦੇ ਹੋ, ਅਸਲ ਦੇ ਵਿੱਚ ਮੈਂ ਉਹਨੂੰ ਹੀ ਸਫਲਤਾ ਮੰਨਦੀ ਹਾਂ।
ਕਿਆ ਬਾਤ ਹੈ ਜੀ।
ਤੁਹਾਡਾ ਬੈਕਗ੍ਰਾਉਂਡ ਕੀ ਹੈ ਜੀ, ਤੁਹਾਡੀ ਕੁਆਲੀਫਿਕੇਸ਼ਨ ਵੀ ਤੁਸੀਂ ਇਸ ਲਾਈਨ ਦੇ ਵਿੱਚ ਕਿੱਦਾਂ, ਜਿੱਦਾਂ ਤੁਸੀਂ ਕਿਹਾ ਕਿ ਤੁਹਾਡੇ ਫਾਦਰ ਸਾਹਿਬ ਤੋਂ ਪ੍ਰਭਾਵਿਤ ਹੋਏ, ਡੈਫੀਨੇਟਲੀ ਕੋਈ ਇਨਕਮ ਸੋਰਸ ਦੇ ਲਈ ਤੁਸੀਂ ਵੀ ਕੁਝ ਅਲੱਗ ਤੋਂ ਕਰ ਰਹੇ ਹੋਗੇ।
ਜੀ। ਬਿਲਕੁਲ ਜੀ, ਹੋਟਲ ਮੈਨੇਜਮੈਂਟ ਦੀ ਡਿਗਰੀ ਕੀਤੀ ਹੈ ਮੈਂ, ਤਾਂ ਸਿਰਫ ਜ਼ਿਆਦਾ ਨਹੀਂ, ਸਿਰਫ 8-9 ਹਜ਼ਾਰ ਜੋ ਮੇਰੀ ਹੈ ਤਨਖਾਹ, ਤਾਂ ਉਹਦੇ ਵਿੱਚ ਹੀ ਮੈਂ ਔਰ ਮੈਂ ਆਪਣੀ ਫੈਮਿਲੀ ਨੂੰ ਪਾਲ ਰਹੀ ਹਾਂ ਜੀ।
ਠੀਕ ਹੈ ਜੀ। ਫੈਮਿਲੀ ਵੱਲੋਂ ਸਪੋਰਟ ਹੈ ਜੋ ਨਾਲ ਨਾਲ ਇਹ ਚੀਜ਼ਾਂ ਕਰ ਰਹੇ ਹੋ?
ਬਿਲਕੁਲ, ਮੇਰੀ ਮਦਰ ਔਰ ਮੇਰੀ ਸਿਸਟਰ ਫੁੱਲ ਸਪੋਰਟ ਕਰ ਰਹੀ ਹੈ ਜੀ।
ਠੀਕ ਹੈ ਜੀ। ਹੁਣ ਤੁਸੀਂ ਸੋਸ਼ਲ ਮੀਡੀਆ 'ਤੇ ਇਹ ਚੀਜ਼ਾਂ ਦੀ ਸ਼ੁਰੂਆਤ ਕਰ ਰਹੇ ਹੋ ਨਾ ਵੀ ਅੱਗੇ ਵਧੀਆ ਹੀ ਆ ਇਹ ਚੀਜ਼ ਲੋਕਾਂ ਦੇ ਸਾਹਮਣੇ ਆਵੇ, ਤੇ ਸੋਸ਼ਲ ਮੀਡੀਆ 'ਤੇ ਬਹੁਤ ਸਾਰੇ ਇੱਦਾਂ ਦੇ ਲੋਕ ਵੀ ਬੈਠੇ ਹੋਣਗੇ ਵੀ ਜਿਹੜੇ ਓਬਵੀਅਸਲੀ ਦੂਜਿਆਂ ਨੂੰ ਟਰੋਲਿੰਗ ਕਰਦੇ ਆ, ਮਜ਼ਾਕ ਉਡਾਉਂਦੇ ਆ, ਜਾਂ ਫਿਰ ਇਹ ਕਹਿ ਸਕਦੇ ਹੋ ਵੀ ਹਾਂਜੀ ਦੂਜਿਆਂ ਨੂੰ ਕਰਦੇ ਹੋਏ ਦੇਖ ਕੇ ਉਹਨਾਂ ਦਾ ਮਤਲਬ ਮੂਹਰੋਂ ਇਹੀ ਚੀਜ਼ ਹੁੰਦੀ ਹੈ ਵੀ ਤੇਰੇ ਕਰਨ ਨਾਲ ਕੀ ਹੋ ਜਾਣਾ।
ਜੀ। ਜੀ ਜੀ।
ਕੋਈ ਇੱਦਾਂ ਦਾ ਮੈਸੇਜ, ਕੋਈ ਕਮੈਂਟ ਕਦੇ ਆਇਆ ਹੋਵੇ?
ਕਾਫੀ ਹੱਦ ਤੱਕ ਜੋ ਲੋਕ ਮੇਰੇ ਨਾਲ ਜੁੜੇ ਮੈਨੂੰ ਸਪੋਰਟ ਕਰਦੇ ਆ, ਕਿਉਂਕਿ ਉਹੀ ਗੱਲ ਆ ਜਾਂਦੀ ਜਦੋਂ ਅਸੀਂ ਗੁਰਬਾਣੀ ਦੀ ਗੱਲ ਕਰਾਂਗੇ, ਹਮੇਸ਼ਾ ਮਜ਼ਾਕ, ਹਮੇਸ਼ਾ ਕੋਈ ਤਾਂ ਹੀ ਤੁਹਾਨੂੰ ਗਲਤ ਕਰੇਗਾ ਜੇ ਉਹ ਉਸ ਫੀਲਡ ਦੇ ਵਿੱਚ ਪਰਪੱਕ ਹੋਏਗਾ।
ਬਿਲਕੁਲ।
ਠੀਕ ਹੈ, ਮੈਂ ਤੁਹਾਨੂੰ ਗਲਤ ਤਾਂ ਕਰ ਸਕਦੀ ਜੇ ਮੈਂ ਤੁਹਾਡੀ ਵਰਗੀ ਐਜੂਕੇਸ਼ਨ ਹੋਵਾਂਗੀ, ਠੀਕ ਹੈ, ਲੇਕਿਨ ਮੈਨੂੰ ਤੁਹਾਡੀ ਲਾਈਨ ਦਾ ਨਹੀਂ ਪਤਾ ਤੇ ਮੈਂ ਤੁਹਾਡੇ ਨਾਲ ਕੀ ਗਲਤ ਕਰਾਂਗੀ ਜਾਂ ਕੀ ਮਜ਼ਾਕ ਉਡਾਵਾਂਗੀ।
ਹੂੰ ਹੂੰ। ਜੀ।
ਇਸੇ ਤਰ੍ਹਾਂ ਕਈ ਹੁੰਦੇ ਨੇ, ਉਹ ਜਿਸ ਤਰ੍ਹਾਂ ਦੀਆਂ ਤੁਹਾਡੇ ਮਨ ਦੇ ਵਿੱਚ ਗੱਲਾਂ ਨੇ ਤੁਸੀਂ ਕਰ ਦੋ ਤੇ ਫਿਰ ਲੋਕ ਉਹ ਮਜ਼ਾਕ ਦਾ ਪਾਤਰ ਬਣਦੇ ਕਿ ਤੁਹਾਡੇ ਕੋਲ ਹੈ ਕੁਝ ਨਹੀਂ, ਲੇਕਿਨ ਤੁਸੀਂ ਲੋਕਾਂ ਨੂੰ ਦਿਖਾ ਰਹੇ ਹੋ।
ਹੂੰ।
ਲੇਕਿਨ ਮੇਰੀ ਇਹੀ ਹੁੰਦੀ ਹੈ ਮੇਨ ਗੱਲ ਕਿ ਮੈਂ ਜੋ ਵੀਡੀਓ ਪਾਵਾਂ ਉਹ ਸੈਲਫ ਸਟੱਡੀ ਕਰਕੇ ਪਾਵਾਂ, ਖੁਦ ਮੇਰਾ ਐਕਸਪੀਰੀਅੰਸ ਹੋਵੇ। ਤਾਂ ਮੈਨੂੰ ਕੋਈ ਇਸ ਤਰ੍ਹਾਂ ਦਾ ਨਹੀਂ ਆਇਆ, ਅਗਰ ਹੋਵੇਗਾ ਵੀ ਤਾਂ ਮੈਂ ਇਗਨੋਰ ਹੀ ਕਰਾਂਗੀ, ਕਿਉਂਕਿ ਮੈਨੂੰ ਇਹ ਲੱਗੇਗਾ ਕਿ ਮੇਰੇ ਲੈਵਲ ਦਾ ਹੋ ਕੇ ਮੈਨੂੰ ਕੁਝ ਕਰੇਗਾ ਤਾਂ ਮੈਂ ਚੇਂਜਸ ਲਾਉਣ ਲਈ ਤਿਆਰ ਹਾਂ, ਬਾਕੀ ਵੈਸੇ ਮੈਨੂੰ ਕੋਈ ਫਰਕ ਨਹੀਂ ਪੈਂਦਾ।
ਅੱਛਾ, ਰਿਲੀਜਨ ਬੇਸਡ ਜੇਕਰ ਗੱਲ ਕਰਾਂ, ਚਮਤਕਾਰ ਮੰਨਦੇ ਹੋ ਕਿ ਹੁੰਦੇ ਆ?
ਬਟ ਸਿੱਖ ਧਰਮ ਦੇ ਵਿੱਚ ਚਮਤਕਾਰ ਨਾਮ ਦੀ ਚੀਜ਼ ਨਹੀਂ, ਤੇਰਾ ਭਾਣਾ ਮੀਠਾ ਲਾਗੇ, ਜੋ ਹੋ ਰਿਹਾ ਹੈ ਵਧੀਆ ਹੋ ਰਿਹਾ ਹੈ। ਸਾਡੇ ਗੁਰੂ ਤੱਤੀਆਂ ਤਵੀਆਂ ਤੇ ਬੈਠ ਗਏ, ਸੀਸ ਲੱਥ ਗਿਆ, ਉਹਨਾਂ ਨੇ ਨਹੀਂ ਚਮਤਕਾਰ ਕੀਤਾ, ਕੀ ਨਹੀਂ ਸੀ ਕਰ ਸਕਦੇ ਹੋ।
ਜੀ ਬਿਲਕੁਲ।
ਜੀ
ਬਟ ਇੱਕ ਹਿਊਮਨ ਮਾਈਂਡ ਟੈਂਡੈਂਸੀ ਹੈ ਕਿ ਅਸੀਂ ਇੱਕ ਸੋਚ ਲੈ ਕੇ ਚੱਲਦੇ ਹਾਂ ਵੀ ਆਹ ਚੀਜ਼ ਹੋਵੇ, ਹੈ ਨਾ, ਉਸ ਹਿਸਾਬ ਨਾਲ ਹੀ ਸਾਡਾ ਧਿਆਨ ਜੁੜਦਾ, ਉਸ ਹਿਸਾਬ ਨਾਲ ਅਸੀਂ ਮੱਥਾ ਟੇਕਦੇ ਹਾਂ ਜਾਂ ਕਿਵੇਂ ਵੀ ਕਹਿ ਲਓ, ਹੈ ਨਾ, ਪ੍ਰੋਪਰ ਡੀਲਿੰਗ ਤੋਂ ਥੋੜ੍ਹਾ ਜਿਹਾ ਹਟ ਕੇ ਹੈ ਵੀ ਹਾਂਜੀ ਸ਼ਾਇਦ ਆਹ ਚੀਜ਼ ਮੇਰੀ ਜ਼ਿੰਦਗੀ 'ਚ ਇੱਕ ਵਿਸ਼ਵਾਸ ਕਹਿ ਸਕਦੇ ਹੋ।
ਜੀ ਜੀ ਹਾਂਜੀ।
ਅਤੇ ਜੇਕਰ ਅਸੀਂ ਇਹ ਚੀਜ਼ ਨਹੀਂ ਮੰਨਾਂਗੇ ਵੀ ਹਾਂ ਇਹ ਬਦਲਾਵ ਆ ਸਕਦਾ ਹੈ, ਬੇਸਿਕਲੀ ਇਹਨੂੰ ਦੂਜੇ ਸ਼ਬਦਾਂ 'ਚ ਚਮਤਕਾਰ ਹੀ ਕਹਿ ਸਕਦੇ ਹੋ ਵੀ ਜੇ ਇਹ ਚਮਤਕਾਰ ਹੋ ਸਕਦਾ, ਜੇਕਰ ਅਸੀਂ ਮੰਨ ਹੀ ਨਹੀਂ ਪਾਵਾਂਗੇ ਵੀ ਸਾਡੀ ਗੁਰਬਾਣੀ 'ਚ ਇਹ ਲਿਖਿਆ ਹੋਇਆ, ਤਾਂ ਫਿਰ ਅਸੀਂ ਵਿਸ਼ਵਾਸ ਕਿਵੇਂ ਕਰਾਂਗੇ?
ਮਤਲਬ ਅਗਰ ਪਰਸਨਲ ਲਾਈਫ ਦੇ ਵਿੱਚ ਮੈਂ ਕੁਝ ਸੋਚ ਰਹੀ ਹਾਂ, ਫਾਰ ਐਗਜ਼ਾਮਪਲ ਲੈ ਲੈਂਦੇ ਹਾਂ ਕਿ ਮੈਂ ਯੂਟਿਊਬਰ ਬਣਨਾ ਹੈ, ਤਾਂ ਮੈਂ ਉਹਨੂੰ ਸੋਚ ਰਹੀ ਹਾਂ, ਉਹਦੇ ਪ੍ਰਤੀ ਕੰਮ ਕਰ ਰਹੀ ਹਾਂ, ਤਾਂ ਉਹ ਚਮਤਕਾਰ ਨਹੀਂ, ਉਹ ਮਿਹਨਤ ਕਰ ਰਹੀ ਹਾਂ।
ਜੀ। ਹੂੰ ਹੂੰ।
ਮੈਂ ਦਿਨ ਰਾਤ ਇੱਕ ਲਗਾ ਕੇ ਆਪਣੇ ਆਪ ਨੂੰ ਪ੍ਰਪੇਅਰ ਕਰ ਰਹੀ ਹਾਂ, ਤਾਂ ਆਉਣ ਵਾਲੇ ਸਮੇਂ 'ਚ ਮੈਂ 101% ਜੋ ਉਹ ਬਣਾਂਗੀ ਯੂਟਿਊਬਰ।
ਹੂੰ ਹੂੰ। ਹੂੰ ਹੂੰ।
ਲੇਕਿਨ ਮੈਂ ਕੁਝ ਕਰ ਨਹੀਂ ਰਹੀ, ਮੈਂ ਬਸ ਮੱਥੇ ਟੇਕ ਰਹੀ ਹਾਂ ਕਿ ਮੈਂ ਯੂਟਿਊਬਰ ਬਣ ਜਾ, ਤਾਂ ਉਹ ਇੱਕ ਚਮਤਕਾਰ ਦੀ ਆਪਾਂ ਕਹਿ ਸਕਦੇ ਹਾਂ ਕਿ ਵਿਸ਼ਵਾਸ ਅੰਧ ਵਿਸ਼ਵਾਸ ਹੈ, ਉਹ ਅੰਧ ਵਿਸ਼ਵਾਸ ਹੈ।
ਜੀ।
ਲੇਕਿਨ ਜਦੋਂ ਅਸੀਂ ਮਿਹਨਤ ਕਰ ਰਹੇ ਹਾਂ, ਉਹਦੇ ਬਾਰੇ ਦਿਨ ਰਾਤ ਸੋਚ ਰਹੇ ਹਾਂ, ਆਪਣੇ ਰੂਮ ਦੇ ਵਿੱਚ ਅਸੀਂ ਉਸ ਤਰ੍ਹਾਂ ਦੀਆਂ ਫੋਟੋਜ਼ ਲਗਾਈਆਂ ਹੋਈਆਂ ਨੇ, ਤਾਂ ਫਿਰ ਅਸੀਂ ਬਣ ਜਾਂਦੇ ਹਾਂ। ਉਹ ਚਮਤਕਾਰ ਨਹੀਂ, ਉਹ ਇੱਕ ਸਾਡਾ ਮਾਈਂਡ ਸੈਟ ਹੈ ਕਿ ਜੋ ਅਸੀਂ ਸੋਚਦੇ ਹਾਂ ਉਹ ਹੋ ਜਾਂਦਾ ਹੈ ਅਗਰ ਮਿਹਨਤ ਕਰਦੇ ਹਾਂ ਤਾਂ।
ਠੀਕ ਹੈ ਜੀ। ਠੀਕ ਹੈ ਜੀ। ਹੁਣ ਤੁਸੀਂ ਜਿੱਦਾਂ ਦੀਆਂ ਵੀਡੀਓਜ਼ ਵਗੈਰਾ ਬਣਾ ਰਹੇ ਹੋ ਜਾਂ ਫਿਰ ਤੁਸੀਂ ਸੈਮੀਨਾਰ ਜਾਂ ਵੈਬੀਨਾਰ ਕਿਸੇ ਨੂੰ ਵੀ ਮਿਲਦੇ ਹੋ, ਕਦੇ ਲੱਗਿਆ ਵੀ ਹਾਂਜੀ ਮੇਰੀਆਂ ਚੀਜ਼ਾਂ ਇੰਪੈਕਟ ਪਾ ਰਹੀਆਂ ਨੇ, ਕੋਈ ਇੱਦਾਂ ਦਾ ਇੰਸੀਡੈਂਟ ਕੋਈ ਹੋਇਆ ਹੋਵੇ ਸਿਨੈਰੀਓ ਜਦੋਂ ਤੁਹਾਨੂੰ ਇਹ ਚੀਜ਼ ਫੀਲ ਹੋਈ ਹੋਵੇ?
ਜੀ ਜੀ। ਜੀ ਜੀ, ਬਹੁਤ ਸਾਰੇ ਜੀ।
ਕਈ ਲੋਕ ਨੇ ਜੋ ਕਹਿੰਦੇ ਕਿ ਮਨਦੀਪ, ਅਸੀਂ ਟਾਈਮ ਨੂੰ ਮੈਨੇਜ ਨਹੀਂ ਕਰ ਪਾ ਰਹੇ ਕਿ ਕਿਸ ਤਰੀਕੇ ਦੇ ਨਾਲ। ਫਿਰ ਉਹਨਾਂ ਨੂੰ ਮੈਂ ਗਾਈਡ ਕਰਦੀ ਹਾਂ ਕਿ ਕਿਹੜੇ ਲੋਕ ਨੇ ਜੋ ਜਿਨ੍ਹਾਂ ਦਾ ਖੁਦ ਜ਼ਿੰਦਗੀ ਦੇ ਵਿੱਚ ਕੋਈ ਏਮ ਨਹੀਂ, ਉਹ ਤੁਹਾਡੇ ਕੋਲ ਆ ਕੇ ਬੈਠ ਜਾਂਦੇ ਨੇ, ਗੱਲਾਂ ਬਾਤਾਂ ਕਰ ਰਹੇ ਨੇ। ਅਗਰ ਤੁਸੀਂ ਉਹਨਾਂ ਲੋਕਾਂ ਨੂੰ ਛੱਡ ਦਿੰਦੇ ਹੋ, ਫੋਨ ਦੇਖਦੇ ਹੋ ਘੰਟਾ 2-2 ਘੰਟੇ ਰੀਲਸ, ਲੋਕਾਂ ਦੀਆਂ ਰੀਲਸ ਲਾਈਕ ਕਮੈਂਟ ਕਰ ਰਹੇ ਹੋ, ਉਹ ਜੋ ਟਾਈਮ ਆ ਅਗਰ ਤੁਸੀਂ ਆਪਣੇ ਏਮ ਵੱਲ ਲਗਾਓਗੇ, ਜੋ ਤੁਸੀਂ ਕਰਨਾ ਚਾਹੁੰਦੇ ਹੋ, ਤਾਂ ਉਹਨਾਂ ਨੇ ਕੀਤਾ ਤਾਂ ਸੱਚਮੁੱਚ ਉਹਨਾਂ ਨੂੰ ਰਿਜ਼ਲਟ ਮਿਲਿਆ, ਉਹਨਾਂ ਨੇ ਟਾਈਮ ਨੂੰ ਮੈਨੇਜ ਕਰਨਾ ਸਿੱਖ ਲਿਆ। ਇਸੇ ਤਰ੍ਹਾਂ ਪੈਸਾ ਹੈ, ਕਹਿੰਦੇ ਨੇ ਕਿ ਜਦੋਂ 1 ਰੁਪਿਆ, 1 ਮਿੰਟ ਔਰ ਇੱਕ ਕਦਮ ਸੋਚ ਕੇ ਪੁੱਟਦਾ ਹੈ ਨਾ, ਉਹ ਬੰਦਾ ਕਦੀ ਵੀ ਜੋ ਜ਼ਿੰਦਗੀ ਦੇ ਵਿੱਚ ਅਸਫਲ ਨਹੀਂ ਹੁੰਦਾ। ਤੇ ਇਹ ਗੱਲਾਂ ਮੈਂ ਕਹਿੰਦੀ ਹਾਂ, ਜਿਨ੍ਹਾਂ ਨੇ ਮੰਨਿਆ ਉਹਨਾਂ ਨੂੰ ਰਿਜ਼ਲਟ ਵੀ ਮਿਲਿਆ।
ਤੁਹਾਡੀ ਹੁਣ ਤੱਕ ਦੀ ਸਭ ਤੋਂ ਬੈਸਟ ਵੀਡੀਓ ਕਿਹੜੇ ਟੌਪਿਕ ਤੇ ਸੀ?
ਮੇਰੀ ਜੋ ਬੈਸਟ ਵੀਡੀਓ ਮੈਂ ਇੱਕ ਸਕੂਲ ਦੇ ਵਿੱਚ ਬਣਾਈ ਸੀ ਕਿ ਐਨੀਮਲ ਔਰ ਇਨਸਾਨ ਦੇ ਵਿੱਚ ਕੀ ਫਰਕ ਹੈ, ਕਿਉਂਕਿ ਐਨੀਮਲ ਵੀ ਖਾਂਦਾ ਹੈ, ਪੀਂਦਾ ਹੈ, ਲਵ ਕਰਦਾ ਹੈ, ਮਤਲਬ ਸੇਮ ਹੈ, ਬਟ ਫਿਰ ਵੀ ਇੱਕ ਫਰਕ ਹੈ। ਉਹ ਫਰਕ ਇਹ ਹੈ ਕਿ ਇਨਸਾਨ ਸੋਚ ਸਕਦਾ ਹੈ ਔਰ ਜੋ ਸੋਚ ਸਕਦਾ ਹੈ ਉਹ ਕਰ ਸਕਦਾ ਹੈ। ਤਾਂ ਇਹ ਜਾਨਵਰ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਉਹਨੂੰ ਲਾਈਕ ਕੀਤਾ ਸੀ, ਬਹੁਤ ਵਧੀਆ ਮੈਨੂੰ ਫੀਡਬੈਕ ਮਿਲਿਆ ਸੀ ਇਸ ਵੀਡੀਓ ਤੇ।
ਠੀਕ ਹੈ ਜੀ। ਹੁਣ ਤੱਕ ਜਿੱਦਾਂ ਤੁਸੀਂ ਕਿਹਾ ਵੀ ਤੁਸੀਂ ਅੱਗੇ ਕਾਲਜ ਜਾਂ ਫਿਰ ਸਕੂਲਾਂ ਦੇ ਵਿੱਚ ਸੈਮੀਨਾਰ ਕਰਨ ਬਾਰੇ ਸੋਚ ਰਹੇ ਹੋ, ਇਸ ਤੋਂ ਪਹਿਲਾਂ ਕੀਤਾ ਕਦੇ ਜਾਂ ਕਿੱਦਾਂ ਦਾ ਐਕਸਪੀਰੀਅੰਸ ਰਿਹਾ?
ਬਿਲਕੁਲ ਜੀ, ਮੈਂ ਜੋ ਮੇਰਾ ਪਹਿਲਾ ਚੈਨਲ ਸੀ Gurmat Parkash World, ਮੇਰਾ ਮੇਨ ਮੋਟਿਵ ਸਕੂਲਾਂ ਕਾਲਜਾਂ ਦੇ ਵਿੱਚ ਹੀ ਹੁੰਦਾ ਹੈ। ਇਹਦਾ ਵੀ ਇੱਕ ਰੀਜ਼ਨ ਹੈ ਕਿ ਜੋ ਆਪਣੇ ਚੰਗੇ ਵਿਚਾਰ ਹੈ, ਜੋ ਚੰਗੇ ਸਕਿੱਲ ਹੈ, ਅਗਰ ਆਪਾਂ ਆਲਰੇਡੀ ਜੋ ਅਚੀਵ ਕਰ ਚੁੱਕੇ ਆ, ਵੱਡੇ ਵੱਡੇ ਮਿਨਿਸਟਰ ਆ, ਪ੍ਰਿੰਸੀਪਲ ਆ, ਟੀਚਰ ਆ, ਉਹਨਾਂ ਨਾਲ ਗੱਲ ਕਰਾਂਗੇ, ਉਹ ਸਮਝ ਵੀ ਜਾਣਗੇ, ਸਪੋਰਟ ਵੀ ਕਰਨਗੇ, ਬਟ ਉਹ ਇੰਨੀ ਜਲਦੀ ਸਮਾਜ ਦੇ ਵਿੱਚ ਨਹੀਂ ਵਿਚਰੇਗੀ ਗੱਲ। ਲੇਕਿਨ ਜਦੋਂ ਆਪਾਂ ਟੀਨ ਏਜ ਜੋ ਪਲੱਸ 2 ਕਰ ਰਹੇ ਨੇ, ਕਾਲਜ ਦੇ ਵਿੱਚ ਸਟੂਡੈਂਟ ਪੜ੍ਹ ਰਹੇ, ਉਹਨਾਂ ਨਾਲ ਗੱਲ ਕਰਾਂਗੇ। ਕਹਿੰਦੇ ਨਾ ਕਿ ਜੇ ਅੱਗ ਜਲਾਣੀ ਹੋਵੇ, ਵੱਡੀਆਂ ਲੱਕੜਾਂ ਨੂੰ ਅੱਗ ਲਗਾਵਾਂਗੇ ਉਹ ਨਹੀਂ ਲੱਗੇਗੀ, ਲੇਕਿਨ ਛੋਟੀਆਂ ਲਗਾਵਾਂਗੇ ਤੇ ਭਾਂਬੜ ਮੱਚ ਜਾਵੇਗਾ। ਸੋ ਚੰਗੇ ਵਿਚਾਰ ਹਮੇਸ਼ਾ ਬੱਚਿਆਂ ਨੂੰ, ਨੌਜਵਾਨਾਂ ਨੂੰ ਹੀ ਸਿਖਾਣੇ ਚਾਹੀਦੇ ਨੇ, ਉਹਨਾਂ ਨੂੰ ਦੱਸਣੇ ਚਾਹੀਦੇ ਨੇ।
ਹੁਣ ਥੋੜ੍ਹਾ ਜਿਹਾ ਜੇਕਰ ਮੈਂ ਇਨ ਜਨਰਲ ਗੱਲ ਕਰਾਂ ਵੀ ਜਿੰਨਾ ਕੁ ਮੈਨੂੰ ਤੁਹਾਡੇ ਵਿਚਾਰਾਂ 'ਤੇ ਪਤਾ ਲੱਗਿਆ, ਡੈਫੀਨੇਟਲੀ ਇੱਕ ਮੋਟੀਵੇਸ਼ਨ ਦੇ ਤੌਰ 'ਤੇ ਚੰਗੇ ਵਿਚਾਰ ਹੋਣੇ ਚਾਹੀਦੇ ਆ, ਬਟ ਦੇਖਿਆ ਜਾਵੇ ਤਾਂ ਮੋਟੀਵੇਸ਼ਨ 2 ਘੰਟੇ ਤੋਂ ਵੱਧ ਨਹੀਂ ਰਹਿੰਦੀ।
ਜੀ ਜੀ ਜੀ,
ਅਸੀਂ ਹਰ ਚੀਜ਼ ਨੂੰ ਇੱਕ ਐਗਜ਼ਾਮਪਲ ਦੇ ਨਾਲ ਮੋਟੀਵੇਟ ਕਰ ਸਕਦੇ ਹਾਂ ਵੀ ਹਾਂਜੀ ਤੁਸੀਂ ਆਹ ਚੀਜ਼ ਕਰ ਸਕਦੇ ਹੋ, ਬਟ ਇੱਕ ਰੈਗੂਲਰ ਐਨਕਰੇਜਮੈਂਟ ਚਾਹੀਦੀ ਹੈ, ਇੱਕ ਇਨਸਪੀਰੇਸ਼ਨ ਚਾਹੀਦੀ ਹੈ।
ਕਰ ਜੀ।
ਉਹ ਇਹਦੇ ਲਈ ਇਨਸਾਨ ਕੀ ਕਰੇਗਾ? ਇੱਕ ਵਾਰੀ ਤੁਹਾਡੀ ਵੀਡੀਓ ਦੇਖ ਲਈ ਹੈ, ਮੈਂ ਇੱਕ ਕੰਮ ਸ਼ੁਰੂਆਤ ਕਰਤੀ ਹੈ, 4 ਦਿਨ ਬਾਅਦ ਫੇਲੀਅਰ ਆਏਗਾ, ਮੈਂ ਟੁੱਟ ਜਾਵਾਂਗਾ ਉਸ ਚੀਜ਼ ਨੂੰ ਦੇਖ ਕੇ।
ਜੀ ਜੀ, ਬਿਲਕੁਲ।
ਤਾਂ ਹੁਣ ਰੈਗੂਲਰ ਮੋਟੀਵੇਸ਼ਨ ਲਈ ਮੈਂ ਕੀ ਕਰ ਸਕਦਾ?
ਬਿਲਕੁਲ, ਇਹ ਮੈਂ ਖੁਦ ਆਪਣੇ ਐਕਸਪੀਰੀਅੰਸ ਦੱਸ ਰਹੀ ਹਾਂ ਜੀ। ਮੇਰੇ ਨਾਲ ਵੀ ਇੱਦਾਂ ਹੋ ਸਕਦਾ ਸੀਗਾ ਕਿ ਮੇਰੇ ਫਾਦਰ ਸਾਹਿਬ ਦੀ ਡੈਥ ਹੋਈ, ਮੈਨੂੰ ਮੋਟੀਵੇਟ ਕਿ ਮੈਂ ਉਹਨਾਂ ਦਾ ਚੈਨਲ ਅੱਗੇ ਲੈ ਕੇ ਆਉਣਾ ਹੈ, ਤਾਂ ਹੋ ਸਕਦਾ ਸੀਗਾ ਤੇ ਮੈਂ ਵੀ ਕਹਿ ਦਿੰਦੀ ਕਿ ਮੇਰੀ ਵੀਡੀਓਜ਼ ਨੂੰ ਕੋਈ ਦੇਖਦਾ ਨਹੀਂ ਪਿਆ, ਮੈਨੂੰ ਜੋ ਰਿਜ਼ਲਟ ਆ ਉਹ ਨਹੀਂ ਆਉਂਦਾ ਪਿਆ, ਮੈਂ ਛੱਡਦਾ। ਪਰ ਨਹੀਂ, ਮੈਂ ਲਿਖਣਾ ਸਟਾਰਟ ਕੀਤਾ। ਅੱਜ ਸਾਡੇ ਬਹੁਤ ਸਾਰੇ ਲੋਕ ਆ, ਉਹਨਾਂ ਨੇ ਲਿਖਣਾ ਛੱਡਤਾ। ਜੋ ਵੀ ਤੁਹਾਡਾ ਗੋਲ ਹੈ, ਜੋ ਤੁਸੀਂ ਚੰਗੀਆਂ ਗੱਲਾਂ ਸਿੱਖ ਰਹੇ ਹੋ ਨਾ, ਉਹਨੂੰ ਆਪਣੀ ਪਰਸਨਲ ਡਾਇਰੀ ਹੈ ਉਹ ਲਓ। ਮੇਰੀ ਇੱਕ ਪਰਸਨਲ ਡਾਇਰੀ ਹੈ ਜੋ ਹਮੇਸ਼ਾ ਮੇਰੇ ਕੋਲ ਰਹਿੰਦੀ ਹੈ, ਤਾਂ ਉੱਤੇ ਮੈਂ ਜੋ ਵੀ ਚੰਗੇ ਇਨਸਾਨ ਗੱਲਾਂ ਕਰਦੇ ਨੇ ਉਹਨਾਂ ਨੂੰ ਮੈਂ ਲਿਖ ਲੈਂਦੀ ਹਾਂ। ਮੇਰੇ ਜੋ ਜ਼ਿੰਦਗੀ ਦਾ ਏਮ ਹੈ ਉਹਨਾਂ ਨੂੰ ਮੈਂ ਲਿਖਿਆ ਹੈ। ਜਦੋਂ ਉਹਨਾਂ ਪ੍ਰੈਕਟੀਕਲ ਕਰਦੀ ਹਾਂ ਨਾ, ਤਾਂ ਅਗਰ ਮੈਂ ਭੁੱਲ ਵੀ ਜਾਵਾਂ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਇਨਸਾਨ ਦੀ ਫਿਤਰਤ ਹੈ ਭੁੱਲਣਾ, ਤਾਂ ਫਿਰ ਜਦੋਂ ਅਸੀਂ ਲਿਖਿਆ ਹੁੰਦਾ, ਆਪਣੇ ਸਾਹਮਣੇ ਲਿਖਿਆ ਹੁੰਦਾ, ਫਿਰ ਉਹ ਕਦੀ ਵੀ ਅਸੀਂ ਨਹੀਂ ਭੁੱਲਦੇ, ਅਸੀਂ ਉਹ ਚੀਜ਼ ਵੱਲ ਮਤਲਬ ਚਲੇ ਹੀ ਜਾਂਦੇ ਹਾਂ, ਕਰਦੇ ਕਰਦੇ ਹਾਂ।
ਠੀਕ ਹੈ ਜੀ। ਤੁਸੀਂ ਸਪਿਰਚੁਅਲਿਟੀ ਨੂੰ ਨਾਲ ਲੈ ਕੇ ਚੱਲਦੇ ਹੋ, ਨਾਲ ਜਿੰਨੀਆਂ ਕੁ ਮੈਂ ਤੁਹਾਡੀਆਂ ਗੱਲਾਂ ਸੁਣੀਆਂ ਕਾਫੀ ਪ੍ਰੈਕਟੀਕਲ ਨੇ ਇਹ ਚੀਜ਼ਾਂ।
ਜੀ, ਪ੍ਰੈਕਟੀਕਲ ਐਕਸਪੀਰੀਅੰਸ।
ਠੀਕ ਹੈ, ਇੱਕ ਮੋਟੀਵੇਸ਼ਨ ਜਾਂ ਫਿਰ ਉਹ ਚੀਜ਼ ਜਿਹੜੀ ਉਹ ਪ੍ਰੈਕਟੀਕੈਲਿਟੀ ਤੋਂ ਥੋੜ੍ਹੀ ਜ਼ਿਆਦਾ ਹੁੰਦੀ ਹੈ, ਬਟ ਸਪਿਰਚੁਅਲਿਟੀ ਜੇਕਰ ਦੇਖਿਆ ਜਾਵੇ ਤਾਂ ਉਹ ਤਾਂ ਬੰਦੇ ਨੂੰ ਸਾਰਾ ਕੁਝ ਤਿਆਗ ਦੇਣ ਲਈ ਕਹਿ ਦਿੰਦੀ ਹੈ।
ਬਟ ਸਿੱਖ ਧਰਮ ਦੀ ਮੈਂ ਗੱਲ ਕਰਾਂਗੀ ਕਿਉਂਕਿ ਮੈਨੂੰ ਜ਼ਿਆਦਾ ਨੌਲੇਜ ਸਿੱਖ ਧਰਮ ਦੇ ਵਿੱਚ ਮੇਰੀ ਹੋਇਆ ਜਨਮ ਔਰ ਸਿੱਖ ਮਿਸ਼ਨਰੀ ਕਾਲਜ ਦਾ ਮੈਂ ਜੋ ਕੋਰਸ ਕੀਤਾ ਹੋਇਆ ਹੈ, ਤਾਂ ਉਹਦੇ ਅਕੋਰਡਿੰਗ ਤਿਆਗਣਾ ਹੈ ਤਾਂ ਗੁਰੂ ਨਾਨਕ ਦੇਵ ਜੀ ਨੇ ਸਿੱਧਾਂ ਨੂੰ ਜਾ ਕੇ ਕਿਹਾ ਸੀਗਾ ਕਿ ਤੁਸੀਂ ਸਾਰਾ ਕੁਝ ਤਿਆਗ ਕੇ ਇੱਥੇ ਬੈਠੇ ਹੋ, ਨੀਚੇ ਇੰਨਾ ਜੋ ਸੰਸਾਰ ਉਹ ਜਲ ਰਿਹਾ ਹੈ, ਉਹਨਾਂ ਨੂੰ ਇੰਨੀ ਲੋੜ ਹੈ ਤੇ ਤੁਸੀਂ ਉੱਪਰ। ਸੋ ਆਪਾਂ ਅੱਜ ਵੀ ਇਹਨਾਂ ਗੱਲਾਂ ਨੂੰ ਮੰਨਦੇ, ਮਤਲਬ ਅਸੀਂ ਗੁਰੂ ਨਾਨਕ ਦੇਵ ਜੀ ਦੇ ਪੂਰਨਿਆਂ ਤੇ ਨਹੀਂ ਚੱਲ ਰਹੇ। ਸਾਨੂੰ ਨਹੀਂ ਤਿਆਗਣਾ ਚਾਹੀਦਾ। ਸਾਨੂੰ ਸੰਸਾਰ ਦੇ ਵਿੱਚ ਰਹਿ ਕੇ, ਫੈਮਿਲੀ ਦੇ ਵਿੱਚ ਰਹਿ ਕੇ, ਗ੍ਰਹਿਸਤੀ ਜੀਵਨ ਜੋ ਕਰਕੇ ਫਿਰ ਆਪਣੇ ਏਮ ਵੱਲ ਆ ਜੋ ਉਹ ਵਧਣਾ ਚਾਹੀਦਾ। ਮੇਰੇ ਅਕੋਰਡਿੰਗ ਇਦਾਂ ਹੈ ਜੀ।
ਠੀਕ ਹੈ ਜੀ। ਅੱਜ ਦਾ ਜਿਹੜਾ ਰਿਲੀਜੀਅਸ ਬੇਸ ਤੇ ਜੋ ਪ੍ਰਚਾਰ ਹੋ ਰਿਹਾ ਧਰਮ ਦਾ, ਉਹਨੂੰ ਕਿਵੇਂ ਦੇਖਦੇ ਹੋ? ਅਲੱਗ-ਅਲੱਗ ਧਰਮਾਂ ਦਾ, not just ਸਿੱਖ ਧਰਮ, ਕਿ ਅਲੱਗ-ਅਲੱਗ ਧਰਮਾਂ ਦਾ ਜੋ ਪ੍ਰਚਾਰ ਕਰਨ ਵਾਲੇ ਆ ਉਹਨਾਂ ਨੂੰ ਕਿੱਦਾਂ ਦੇਖਦੇ ਹੋ?
ਹਰ ਕੋਈ ਆਪਣਾ ਜੋ ਪ੍ਰਚਾਰ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਰਿਹਾ ਹੈ। ਇਸੇ ਤਰ੍ਹਾਂ ਸਿੱਖ ਧਰਮ ਦੇ ਵਿੱਚ ਮੈਂ ਇਹ ਨਹੀਂ ਕਹਿੰਦੀ ਕਿ ਨਹੀਂ ਪ੍ਰਚਾਰ ਹੋ ਰਿਹਾ। ਮੈਂ ਖੁਦ ਮੀਟਿੰਗਾਂ ਅਟੈਂਡ ਕੀਤੀਆਂ ਨੇ, ਬਹੁਤ ਸਕੂਲਾਂ ਦੇ ਬੱਚੇ ਆ ਜੋ ਸਿੱਖ ਸਰੂਪ ਨਾਲ ਜੁੜੇ ਹੋਏ ਨੇ। ਸੋ ਬਹੁਤ ਵਧੀਆ ਚੱਲ, ਬਟ ਇਹ ਕਿ ਜਿਸ ਤਰ੍ਹਾਂ ਦੇ ਅਸੀਂ ਹੋਵਾਂਗੇ ਸਾਨੂੰ ਉਸ ਤਰ੍ਹਾਂ ਦਾ ਲੱਗੇਗਾ। ਜੇਕਰ ਅਸੀਂ ਦੇਖਦੇ ਹਾਂ ਨਾ ਕਿ ਅੱਜ ਸੋਸ਼ਲ ਮੀਡੀਆ ਤੇ ਸਿਰਫ ਲੋਕ ਦੂਸਰੀਆਂ ਚੀਜ਼ਾਂ ਹੀ ਦੇਖ ਰਹੇ ਨੇ, ਹਾਸੇ ਮਜ਼ਾਕ ਵਾਲੀਆਂ, it means ਕਿ ਅਸੀਂ ਉਹ ਦੇਖ ਰਹੇ ਹਾਂ ਤਾਂ ਸਾਨੂੰ ਲੱਗ ਰਿਹਾ ਕਿ ਦੁਨੀਆ ਇੱਧਰ ਲੱਗੀ ਹੋਈ ਹੈ। ਤੇ ਜੇਕਰ ਅਸੀਂ ਐਜੂਕੇਸ਼ਨ ਵੱਲ ਦੇਖਾਂਗੇ ਤਾਂ ਸਾਡੇ ਨੋਟੀਫਿਕੇਸ਼ਨ ਵੀ ਐਜੂਕੇਸ਼ਨ ਵਾਲੇ ਆਉਣਗੇ ਤੇ ਸਾਨੂੰ ਲੱਗੇਗਾ ਕਿ ਜੋ ਵੀ ਬੰਦਾ ਸਾਨੂੰ ਮਿਲੇ ਐਜੂਕੇਸ਼ਨ, ਮਤਲਬ ਸਭ ਮਾਈਂਡਸੈਟ ਦੀ ਇੱਕ ਦੁਨੀਆ ਹੈ, ਗੇਮ ਹੈ। ਸੋ ਜਿਸ ਤਰ੍ਹਾਂ ਦੀ ਅਸੀਂ ਹੋਵਾਂਗੇ ਸਾਨੂੰ ਉਸੇ ਤਰ੍ਹਾਂ ਦੀ ਦੁਨੀਆ ਲੱਗੇਗੀ। ਸੋ ਮੇਨ ਹੈ ਕਿ ਅਸੀਂ ਆਪਣੇ ਆਪ ਨੂੰ ਚੇਂਜ ਕਰੀਏ।
ਜਿੱਦਾਂ ਤੁਸੀਂ ਸਿੱਖ ਧਰਮ ਬਾਰੇ ਕਾਫੀ ਕੁਝ ਪੜ੍ਹਿਆ ਹੋਇਆ, ਮੋਸਟ ਪ੍ਰੈਕਟੀਕਲ ਰਿਲੀਜਨ ਜੇਕਰ ਮੈਂ ਕਹਾਂ ਸਿੱਖ ਧਰਮ ਹੈ ਸਭ ਤੋਂ ਜ਼ਿਆਦਾ, ਠੀਕ ਹੈ। ਬਟ ਇੱਕ ਚੀਜ਼ ਹੈ ਵੀ ਪਿਛਲੇ ਕੁਝ ਟਾਈਮ ਤੋਂ ਜਿੰਨਾ ਕੁ ਜ਼ਿਆਦਾ ਸਿੱਖੀ ਦਾ ਪ੍ਰਚਾਰ ਹੋਇਆ, ਉਨੇ ਕਿਤੇ ਨਾ ਕਿਤੇ ਇੱਕ ਡਰ ਵੀ ਹੋਇਆ ਵੀ ਹਾਂਜੀ ਪਤਾ ਨਹੀਂ ਕਿਉਂ ਸਿੱਖ ਧਰਮ ਖਤਮ ਹੀ ਹੁੰਦਾ ਜਾ ਰਿਹਾ ਹੈ।
ਜੀ।
ਇਹ ਇਦਾਂ ਕਿਉਂ ਲੱਗ ਰਿਹਾ ਹੈ? ਪ੍ਰਚਾਰ ਵੀ ਇੰਨਾ ਜ਼ਿਆਦਾ ਹੋ ਰਿਹਾ, ਫਿਰ ਵੀ ਡਰ ਕਿਉਂ ਰਿਹਾ?
ਗਰਾਊਂਡ ਲੈਵਲ ਤੇ ਜੋ ਗੱਲ ਹੈ, ਅਸੀਂ ਗਰਾਊਂਡ ਲੈਵਲ ਤੇ ਦੇਖੀਏ, ਠੀਕ ਹੈ, ਟੀਵੀ ਚੈਨਲਾਂ ਤੇ ਜਾਂ ਅਸੀਂ ਦੇਖਦੇ ਹਾਂ ਕਿ ਪ੍ਰਚਾਰ ਹੋ ਰਿਹਾ ਹੈ, ਲੇਕਿਨ ਗਰਾਊਂਡ ਲੈਵਲ ਪਿੰਡਾਂ ਥਾਵਾਂ ਦੇ ਵਿੱਚ, ਪੰਜਾਬ ਦੀ ਸਭ ਤੋਂ ਜ਼ਿਆਦਾ ਜੋ ਵਸੋਂ ਹੈ ਪਿੰਡਾਂ ਥਾਵਾਂ ਦੇ ਵਿੱਚ, ਬਹੁ ਗਿਣਤੀ ਸਮਾਜ ਹੈ, ਅਸੀਂ ਉਹਨਾਂ ਨੂੰ ਦੇਖੀਏ ਨਾ, ਉਹਨਾਂ ਦੇ ਮਾਈਂਡਸੈਟ ਨੂੰ ਨਹੀਂ ਪੜ੍ਹਿਆ ਜਾ ਰਿਹਾ। ਉਹਨਾਂ ਦੀ ਅਸਲ ਦੇ ਵਿੱਚ ਨੀਡਸ ਕੀ ਨੇ, ਐਜੂਕੇਸ਼ਨ ਦੀ ਨੀਡਸ ਹੈ, ਆਰਥਿਕ ਤੌਰ ਤੇ ਬਹੁਤ ਜ਼ਿਆਦਾ ਜੋ ਉਹਨਾਂ ਨੂੰ ਮਦਦ ਦੀ ਲੋੜ ਹੈ। ਤਾਂ ਇਸ ਤਰ੍ਹਾਂ ਗਰਾਊਂਡ ਲੈਵਲ ਤੋਂ ਅਗਰ ਸਟਾਰਟ ਕਰੀਏ ਨਾ ਕੰਮ ਤਾਂ ਹੋ ਸਕਦਾ ਹੈ। ਲੇਕਿਨ ਤੁਸੀਂ ਬਹੁਤ ਵਧੀਆ ਗੱਲ ਕੀਤੀ, ਅਸੀਂ ਕਹਿ ਰਹੇ ਹਾਂ ਕਿ ਪ੍ਰਚਾਰ ਹੋ ਰਿਹਾ, ਲੇਕਿਨ ਗਰਾਊਂਡ ਲੈਵਲ ਤੇ ਬਹੁਤ ਜ਼ਿਆਦਾ ਜੋ ਮਾਹੌਲ ਉਹ ਵਿਗੜਿਆ ਹੋਇਆ ਹੈ।
ਜੀ ਬਿਲਕੁਲ।
ਜੀ, ਲੋਕ ਗੁਰੂ ਗ੍ਰੰਥ ਸਾਹਿਬ ਤੋਂ ਮਤਲਬ ਮੱਥਾ ਟੇਕ ਰਹੇ ਨੇ, ਕਹਿ ਰਹੇ ਨੇ ਕਿ ਅਸੀਂ ਸਿੱਖ ਹਾਂ, ਪਰ ਦੇਖਿਆ ਜਾਵੇ ਤਾਂ ਉਹਨਾਂ ਦਾ ਮਾਈਂਡ ਨਹੀਂ ਟਿਕਿਆ, ਟਿਕਾਅ ਨਹੀਂ ਹੈ।
ਠੀਕ ਹੈ ਜੀ। ਤੁਸੀਂ ਜਿਸ ਲਾਈਨ ਦੇ ਵਿੱਚ ਜਾ ਰਹੇ ਹੋ, ਅੱਜ ਤੋਂ 4-5 ਸਾਲ ਬਾਅਦ ਆਪਣੇ ਆਪ ਨੂੰ ਕਿੱਥੇ ਦੇਖ ਰਹੇ ਹੋ, ਵੀ ਕੀ ਬਦਲਾਅ ਲੈ ਕੇ ਆਓਗੇ ਜਾਂ ਫਿਰ ਤੁਸੀਂ ਕੀ ਕਰ ਰਹੇ ਹੋਗੇ?
ਜੀ, ਅੱਜ ਤੋਂ 4-5 ਸਾਲ ਬਾਅਦ ਮੈਂ ਇਹੀ ਹੋਊਗਾ ਕਿ ਮੇਰੀ ਕੋਸ਼ਿਸ਼ ਕਿ ਵੱਖ-ਵੱਖ ਪਿੰਡਾਂ ਥਾਵਾਂ ਦੇ ਵਿੱਚ ਜਾ ਕੇ, ਇੱਕ ਲੜਕੀ ਆ ਮੈਂ ਤੇ ਲੜਕੀ ਹੋਣ ਦੇ ਨਾਤੇ ਕਿ ਜਿੰਨਾ ਲੜਕੀਆਂ ਜੋ ਸੋਚਦੀਆਂ ਕਿ ਅਸੀਂ ਵੀ ਕੁਝ ਕਰੀਏ, ਲੇਕਿਨ ਉਹਨਾਂ ਦੀ ਫੈਮਿਲੀ ਸਪੋਰਟ ਨਹੀਂ ਕਰ ਰਹੀ, ਉਹਨਾਂ ਦਾ ਆਸ-ਪਾਸ ਦਾ ਮਾਹੌਲ ਉਸ ਤਰ੍ਹਾਂ ਦਾ ਨਹੀਂ ਹੈ, ਤਾਂ ਪਰਮਾਤਮਾ ਮਿਹਰ ਕਰੇ ਕਿ ਮੈਂ ਉਹਨਾਂ ਲੜਕੀਆਂ ਦੀ ਵੱਧ ਤੋਂ ਵੱਧ ਜੋ ਹੈਲਪ ਕਰਾਂ, ਜੋ ਚਾਹੁੰਦੀਆਂ ਕਿ ਆਰਥਿਕ ਤੌਰ ਤੇ ਉਹ ਜੋ ਸੈਲਫ ਡਿਪੈਂਡ ਹੋ ਜਾਣ। ਹਰ ਲੜਕੀ ਦੀ ਇਹ ਕੋਸ਼ਿਸ਼ ਹੋਣੀ ਚਾਹੀਦੀ ਕਿ ਉਹ ਸੈਲਫ ਡਿਪੈਂਡ ਬਣੇ, ਕਦੇ ਵੀ ਕਿਸੇ ਤੇ ਜੋ ਨਿਰਭਰ ਨਾ ਰਹੇ।
ਠੀਕ ਹੈ ਜੀ। ਆਪਣਾ ਇੱਕ ਚੀਜ਼ ਮੈਂ ਤੁਹਾਡੇ ਤੋਂ ਨਾਰਮਲੀ ਕੁਐਸਚਨ ਪੁੱਛਦਾ, ਜੋ ਸਮਾਜ ਦੇ ਵਿੱਚ ਇਹ ਹੈ ਕਿ ਉਹਦੇ ਤੋਂ ਹਰ ਕੋਈ ਭੱਜ ਰਿਹਾ।
ਜੀ।
ਆਪਾਂ ਕੋਈ ਵੀ ਐਗਜ਼ਾਮਪਲ ਲੈ ਕੇ ਚੱਲ ਸਕਦੇ ਹਾਂ, ਫੋਰ ਐਗਜ਼ਾਮਪਲ ਪੰਜਾਬੀ ਗਾਣਿਆਂ ਦੀ ਐਗਜ਼ਾਮਪਲ ਲੈ ਲੈਂਦੇ ਹਾਂ, ਜਾਂ ਫਿਰ ਜੋ ਇੰਸਟਾਗ੍ਰਾਮ ਜਾਂ ਫਿਰ ਸੋਸ਼ਲ ਮੀਡੀਆ 'ਤੇ ਚੀਜ਼ਾਂ ਚੱਲ ਰਹੀਆਂ ਜੋ ਨਹੀਂ ਹੋਣੀਆਂ ਚਾਹੀਦੀਆਂ, ਹੈ ਨਾ, ਵੀ ਇੱਦਾਂ ਦਾ ਕੰਟੈਂਟ ਨਹੀਂ ਪਾਉਣਾ ਚਾਹੀਦਾ।
ਜੀ। ਜੀ।
ਹੁਣ ਜਿਹੜੇ ਪਾ ਰਹੇ ਆ ਉਹ ਕਹਿੰਦੇ ਸਾਨੂੰ ਦੇਖਣਾ ਬੰਦ ਕਰ ਦਿਓ, ਅਸੀਂ ਨਹੀਂ ਪਾਵਾਂਗੇ।
ਜੀ।
ਬਟ ਜਿਹੜੇ ਦੇਖਣ ਵਾਲੇ ਉਹ ਕਹਿੰਦੇ ਆ ਵੀ ਤੁਸੀਂ ਪਾਉਣਾ ਬੰਦ ਕਰ ਦਿਓ, ਦੇਖਣ ਵਾਲੇ ਨਹੀਂ ਵੀ ਦੇਖੇਗਾ ਕੌਣ ਫਿਰ।
ਜੀ।
ਤੁਸੀਂ ਦੋਨਾਂ ਚੋਂ ਕਿਹਨੂੰ ਸਹੀ ਮੰਨਦੇ ਹੋ ਤੇ ਕੌਣ ਗਲਤ ਹੈ?
ਇਹਦੇ ਵਿੱਚ ਗਲਤ ਜਾਂ ਠੀਕ, ਕਿਉਂਕਿ ਉਹਨਾਂ ਦਾ ਜੋ ਪਾਉਣ ਵਾਲਿਆਂ ਦਾ ਮਾਈਂਡਸੈਟ ਇਹ ਹੈ ਕਿ ਜਿਨ੍ਹਾਂ ਨੇ ਨਹੀਂ ਦੇਖਣਾ ਉਹ ਨਾ ਦੇਖਣ, ਤੇ ਜਿਹੜੇ ਪਾਉਣ ਵਾਲੇ ਦੇਖਣ ਵਾਲੇ ਉਹ ਇਹ ਕਹਿ ਰਹੇ ਹੈ।
ਜੀ।
ਅਸਲ ਦੇ ਵਿੱਚ ਦੋਨਾਂ ਦਾ ਜੋ ਇਹ ਹੈ ਕਿ ਉਹ ਚਾਹ ਰਹੇ ਨਹੀਂ ਕਿ ਅਸੀਂ ਪਾਈਏ ਤੇ ਉਹ ਚਾਹ ਰਹੇ ਨੇ ਕਿ ਅਸੀਂ ਵੇਖੀਏ, ਠੀਕ ਹੈ ਨਾ?
ਦੇਖੀਏ। ਜੀ।
ਤਾਂ ਇਹ ਜੋ ਸਿਲਸਿਲਾ ਆਪਾਂ ਕਹੀਏ ਕਿ ਖਤਮ ਹੋ ਜਾਏ, ਇਹ ਖਤਮ ਨਹੀਂ ਹੋਣ ਵਾਲਾ, ਕਿਉਂਕਿ ਅਸੀਂ ਕਿਹਨੂੰ ਕਿਹਨੂੰ ਕਵਾਂਗੇ ਕਿ
ਫਿਰ ਜੇ ਸਮਾਜ ਸੁਧਰਨਾ ਹੀ ਨਹੀਂ ਚਾਹ ਰਿਹਾ, ਫਿਰ ਤੁਸੀਂ ਕਿਵੇਂ ਸੁਧਾਰੋਗੇ?
ਹਾਂਜੀ,
ਉਹੀ ਚੀਜ਼ ਹੈ ਨਾ, ਮਤਲਬ ਵੀ ਸਮਾਜ ਸੁਧਰਨਾ ਨਹੀਂ ਚਾਹ ਰਿਹਾ, ਲੋਕ ਸੁਧਰਨਾ ਨਹੀਂ ਚਾਹ ਰਹੇ, ਫਿਰ ਤੁਸੀਂ ਕਿਵੇਂ ਸੁਧਾਰੋਗੇ?
ਜੀ। ਤੇ ਆਪਾਂ ਸਮਾਜ ਨੂੰ ਸੁਧਾਰ ਨਹੀਂ ਸਕਦੇ। ਜੋ ਸਾਡੀ ਗੱਲ ਨੂੰ ਸੁਣ ਰਿਹਾ ਹੈ ਜਾਂ ਜੋ ਸਾਡੀ ਲਾਈਫ ਸਟਾਈਲ ਤੋਂ ਪ੍ਰਭਾਵਿਤ ਹੋ ਰਿਹਾ, ਉਹਨੂੰ ਜੋ ਮੇਰੇ ਲਾਗੇ ਰਹੇਗਾ, ਉਹਨੂੰ ਪਤਾ ਹੈ ਕਿ ਮਨਦੀਪ ਦਾ ਲਾਈਫ ਸਟਾਈਲ ਇਦਾਂ ਦਾ ਹੈ, ਤਾਂ I hope ਕਿ ਉਹ ਕਦੀ ਵੀ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰੇਗਾ, ਉਹ ਨਹੀਂ ਦੇਖੇਗਾ।
ਜੀ।
ਮਤਲਬ ਕਿ ਆਪਣੇ ਆਪ ਨੂੰ ਅਸੀਂ ਇੰਨਾ ਕੁ ਜ਼ਿਆਦਾ ਸਟਰੋਂਗ ਬਣਾਉਣਾ ਹੈ ਕਿ ਕਿੰਨੀ ਕੁ ਤੁਹਾਡੀ ਪਰਸਨੈਲਿਟੀ, ਤੁਸੀਂ ਕਿੰਨੇ ਕੁ ਲੋਕ ਚੇਂਜ ਕਰ ਸਕਦੇ ਹੋ ਆਪਣੀ ਪਰਸਨੈਲਿਟੀ ਦੇ ਨਾਲ, ਕਹਿਣ ਨਾਲ ਨਹੀਂ, ਤੁਹਾਡੀ ਪਰਸਨੈਲਿਟੀ ਦੇ ਨਾਲ।
ਜੀ। ਅੱਜ ਜੇਕਰ ਤੁਹਾਡੇ ਤੋਂ ਕੋਈ ਪਰਸਨਲ ਗਾਈਡੈਂਸ ਵਗੈਰਾ ਜਾਂ ਫਿਰ ਤੁਹਾਨੂੰ ਪਰਸਨਲੀ ਦੇਖਣਾ ਚਾਹੁੰਦਾ ਜਾਂ ਫਿਰ ਜਿੱਦਾਂ ਕਹਿ ਸਕਦੇ ਹੋ ਕਿ ਕਰੀਅਰ ਗਾਈਡੈਂਸ ਜਾਂ ਫਿਰ ਜਿੱਦਾਂ ਦੀ ਤੁਸੀਂ ਅਵੇਅਰਨੈਸ ਕ੍ਰੀਏਟ ਕਰਦੇ ਹੋ, ਤੁਹਾਨੂੰ ਕਿੱਥੇ ਦੇਖ ਸਕਦੇ ਆ ਸੋਸ਼ਲ ਮੀਡੀਆ ਵਗੈਰਾ?
ਜੀ।
ਪਲੀਜ਼ ਆਪਣਾ ਦੱਸੋ।
ਜੀ, ਮੇਰਾ Gurmat Parkash world wide channel ਹੈ, ਉਹਨਾਂ ਨੂੰ ਸਬਸਕ੍ਰਾਈਬ ਕਰੋ ਔਰ ਜੋ ਨੰਬਰ ਵੀ ਹੈ, ਜੋ ਮੇਰਾ ਮਤਲਬ ਪਰਸਨਲ ਨਹੀਂ ਹੈ, ਟੀਮ ਵਾਲਾ, 9803402280, ਤੁਸੀਂ ਗੱਲ ਵੀ ਕਰ ਸਕਦੇ ਹੋ ਜੀ।
ਠੀਕ ਹੈ ਜੀ। ਠੀਕ ਹੈ ਜੀ।
ਔਰ ਕੋਈ ਵੀ ਗਾਈਡਲਾਈਨਸ ਹੋਵੇ ਤੇ ਗੁਰਬਾਣੀ ਦੇ ਨਾਲ ਰਿਲੇਟਡ ਤਾਂ ਮੈਂ ਜ਼ਰੂਰ ਹਾਜ਼ਰ ਹਾਂ।
ਠੀਕ ਹੈ ਜੀ। ਅੱਜ ਦਾ ਜੋ ਯੂਥ ਹੈ, ਜੋ ਮੈਂ ਕਹੂੰਗਾ ਵੀ ਠੀਕ ਹੈ, ਕਿਤੇ ਨਾ ਕਿਤੇ ਕਾਫੀ ਚੀਜ਼ਾਂ ਹੁਣ ਸੁਧਰ ਰਹੀਆਂ ਨੇ, ਬਟ ਸਟਿਲ ਹਜੇ ਬਹੁਤਿਆਂ ਨੂੰ ਇਹ ਨਹੀਂ ਪਤਾ ਕਿ ਕਿਹੜੀ ਦਿਸ਼ਾ 'ਚ ਜਾਣਾ ਜਾਂ ਕੀ ਕਰਨਾ।
ਜੀ।
ਉਹਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਜੋ ਲੋਕ ਹਜੇ ਪਤਾ ਹੀ ਨਹੀਂ ਹੈ ਨਾ ਉਹਨਾਂ ਨੂੰ ਕਿ ਅਸੀਂ ਕਰ ਕੀ ਰਹੇ ਹਾਂ, ਅਸਲ ਦੇ ਵਿੱਚ ਉਹਨਾਂ ਨੂੰ ਇਹ ਵੀ ਨਹੀਂ ਪਤਾ ਕਿ ਅਸੀਂ ਕਰਨਾ, ਉਹਨਾਂ ਨੂੰ ਇਸ ਗੱਲ ਦਾ ਹੀ ਨਹੀਂ ਪਤਾ, ਉਹ ਬਸ ਜੀ ਰਹੇ ਨੇ। ਉਹਨਾਂ ਦਾ ਇੱਕ ਲਾਈਫ ਸਟਾਈਲ ਇੱਦਾਂ ਦਾ ਹੋ ਗਿਆ ਹੈ ਕਿ ਅਸੀਂ ਉੱਠਣਾ ਹੈ, ਕੰਮ ਕਰਨਾ ਹੈ, ਅਗਰ ਸਟੱਡੀ ਕਰ ਰਹੇ ਹਾਂ ਨਾ ਸਟੱਡੀ ਕਰਨੀ। ਉਹਨਾਂ ਨੂੰ ਇਸ ਗੱਲ ਦਾ ਪਤਾ ਹੀ ਨਹੀਂ ਕਿ ਕੁਝ ਲਾਈਫ ਜ਼ਿੰਦਗੀ ਹੋਰ ਵੀ ਹੈ, ਕੋਈ ਮਕਸਦ ਵੀ ਹੈ ਜ਼ਿੰਦਗੀ ਦਾ। ਤਾਂ ਉਹੀ ਮੇਰੀ ਕੋਸ਼ਿਸ਼ ਹੈ ਕਿ ਜੋ ਵੀਡੀਓਜ਼ ਦੇਖੇਗਾ ਜਾਂ ਮੈਂ ਜਿੰਨਾ ਲੋਕਾਂ ਨੂੰ ਮਿਲਾਂਗੀ, ਉਹਨਾਂ ਨੂੰ ਦੱਸਣਾ ਚਾਹਾਂਗੀ ਕਿ ਭੀੜ ਦਾ ਹਿੱਸਾ ਨਾ ਬਣੋ, ਕਿਉਂਕਿ ਅੱਜ ਫੈਸ਼ਨ ਦੇ ਦੌਰ 'ਤੇ ਦੇਖ ਲਓ, ਚਾਹੇ ਕੱਪੜੇ ਆ, ਚਾਹੇ ਹੇਅਰ ਸਟਾਈਲ ਆ, ਨਿੱਕੀ ਤੋਂ ਲੈ ਕੇ ਵੱਡੀ ਚੀਜ਼, ਫਾਸਟ ਫੂਡ ਆ, ਰੀਲਾਂ ਭਰੀਆਂ ਪਈਆਂ ਕਿ ਤੁਸੀਂ ਇੱਥੋਂ ਦਾ ਫਾਸਟ ਫੂਡ ਖਾਓ। ਕਿ ਫਾਸਟ ਫੂਡ ਸਾਡੀ ਸਿਹਤ ਲਈ ਠੀਕ ਹੈ?
ਨਹੀਂ ਜੀ।
ਬਿਲਕੁਲ ਨਹੀਂ। ਇਸੇ ਤਰ੍ਹਾਂ ਹੇਅਰ ਸਟਾਈਲ ਦੇ ਕਿੰਨੇ ਸਲੂਨਾਂ ਦੇ ਵੱਖ-ਵੱਖ, ਤਾਂ ਲੜਕੇ ਕਈ ਉਹ ਸਿਰਫ ਦੇਖ ਕੇ, ਉਹਨਾਂ ਨੂੰ ਕੋਈ ਨਹੀਂ ਕਹਿ ਰਿਹਾ ਕਿ ਤੁਸੀਂ ਇੱਦਾਂ ਕਰੋ, ਇਹ ਵੀ ਨਹੀਂ ਕਹਿ ਰਿਹਾ ਕਿ ਨਾ ਕਰੋ, ਇਹ ਵੀ ਨਹੀਂ ਕਹਿ ਰਿਹਾ ਕਿ ਕਰੋ, ਉਹ ਬਸ ਦੇਖ ਦੇਖ ਕੇ ਆਪਣੇ ਆਪ ਨੂੰ ਚੇਂਜ ਕਰ ਰਹੇ ਨੇ। ਤਾਂ ਉਹਨਾਂ ਨੂੰ ਮੇਨ ਇਹ ਆਪਣੇ ਜੋ ਮੇਨ ਮੂਲ ਹੈ ਨਾ, ਜਦੋਂ ਟਾਹਣੀ ਟੁੱਟ ਜਾਂਦੀ ਹੈ ਦਰਖਤ ਨਾਲ ਤਾਂ ਸੁੱਕ ਜਾਂਦੀ ਹੈ। ਸੋ ਸਾਡਾ ਮੂਲ ਕੀ ਹੈ? ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਪਹਿਰਾਵਾ ਦੱਸਦੇ ਨੇ ਕਿਸ ਤਰ੍ਹਾਂ ਦਾ ਰੱਖਣਾ ਹੈ, ਸਾਨੂੰ ਇਹ ਦੱਸਦੇ ਨੇ ਕਿ ਬੋਲਣਾ ਕਿਸ ਤਰੀਕੇ ਨਾਲ, ਮਿੱਠ ਬੋਲੜਾ ਜੀ, ਹਰ ਸੱਜਣ ਸੁਆਮੀ ਮੋਰਾ, ਹਉ ਸੰਭਲ ਥੱਕੀ ਜੀ, ਉਹ ਕਦੇ ਨਾ ਬੋਲੇ ਕੌੜਾ। ਤੇ ਅੱਜ ਦੇ ਗਾਣਿਆਂ ਦੇ ਵਿੱਚ ਵੀ ਕਿਹਾ ਜਾਂਦਾ ਕਿ ਜੋ ਪੰਜਾਬੀ ਗਾਲ ਤੋਂ ਬਿਨਾਂ ਗੱਲ ਨਹੀਂ ਕਰਦੇ। ਮਤਲਬ ਕਿ ਅਸੀਂ ਆਪਣੇ ਮੂਲ ਤੋਂ ਟੁੱਟਦੇ ਜਾ ਰਹੇ ਹਾਂ। ਸਾਨੂੰ ਇਹ ਨਹੀਂ ਪਤਾ ਕਿ ਸਾਡਾ ਬੋਲਚਾਲ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਸਾਡਾ ਪਹਿਰਾਵਾ ਕਿੱਦਾਂ। ਤਾਂ ਜਿੰਨਾ ਚਿਰ ਜੋ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਮੂਲ ਨਹੀਂ ਸਮਝਦਾ, ਉਹਦੇ ਨਾਲ ਨਹੀਂ ਜੁੜਿਆ, ਉਹ ਘਰਾਂ ਦੇ ਘਰ ਆ, ਉਹ ਬਰਬਾਦ ਹੋ ਰਹੇ ਆ ਤੇ ਹੋਣਗੇ। ਇਸੇ ਤਰ੍ਹਾਂ ਨੌਜਵਾਨ ਵੀ ਆ, ਉਹ ਜੋ ਭੀੜ ਦਾ ਹਿੱਸਾ ਬਣ ਰਹੇ ਨੇ, ਜਿੰਨਾ ਚਿਰ ਉਹ ਆਪਣੇ ਮੂਲ ਨਾਲ ਨਹੀਂ ਜੁੜਨਗੇ, ਆਪਣਾ ਪਹਿਰਾਵਾ ਠੀਕ ਨਹੀਂ ਕਰਨਗੇ, ਆਪਣੇ ਸੱਭਿਆਚਾਰ ਨਾਲ ਨਾ ਜੁੜਨਗੇ। ਇਹੀ ਮੈਸੇਜ ਹੈ ਕਿ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਈਸ਼ਟ ਮੰਨੋ।
ਇੱਕ ਅੱਜ ਕੱਲ੍ਹ ਦੇ ਯੰਗਸਟਰਸ ਨੇ, ਸਪੈਸ਼ਲੀ ਗਰਲਸ ਦੀ ਗੱਲ ਕਰਾਂ, ਹਰ ਕਿਸੇ ਨੂੰ ਇਹ ਚੀਜ਼ ਚਾਹੀਦੀ ਹੈ ਵੀ ਹਾਂਜੀ, ਸਾਨੂੰ ਫਰੀਡਮ ਚਾਹੀਦੀ ਹੈ, ਅਸੀਂ ਆਪਣੇ ਫੈਸਲੇ ਖੁਦ ਲੈ ਸਕੀਏ ਵੀ ਅਸੀਂ ਅੱਗੇ ਜ਼ਿੰਦਗੀ 'ਚ ਕਰਨਾ ਕੀ ਹੈ। ਕੀ ਚੀਜ਼ ਸਹੀ ਮੰਨਦੇ ਹੋ, ਕਿ ਇਸੇ ਚੀਜ਼ ਨੂੰ ਆਜ਼ਾਦੀ ਮੰਨਦੇ ਹੋ ਕਿ ਹਾਂਜੀ, ਘਰਦਿਆਂ ਤੋਂ ਹਟ ਕੇ ਖੁਦ ਫੈਸਲੇ ਲੈਣਾ, ਕਿ ਉਹ ਸਹੀ ਵੀ ਹੋ ਸਕਦੇ, ਗਲਤ ਵੀ ਹੋ ਸਕਦੇ ਆ?
ਜੀ, ਮੈਂ ਮਾਫੀ ਚਾਹੁੰਦੀ ਹਾਂ ਇੱਕ ਲੜਕੀ ਹੋਣ ਦੇ ਨਾਤੇ, ਲੇਕਿਨ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਲੜਕੀਆਂ ਜੋ ਮੈਂ ਗਰਾਊਂਡ ਲੈਵਲ ਤੇ ਦੇਖੀਆਂ ਵੀ ਕਿ ਉਹਨਾਂ ਦੇ ਘਰਦਿਆਂ ਨੇ ਆਜ਼ਾਦੀ ਦਿੱਤੀ ਕਿ ਤੂੰ ਘਰ ਤੋਂ ਬਾਹਰ ਪੜ੍ਹ, ਸਟੱਡੀ ਕਰ, ਨੌਕਰੀ ਕਰ, ਲੇਕਿਨ ਉਹਨਾਂ ਨੇ ਆਜ਼ਾਦੀ ਦਾ ਗਲਤ ਫਾਇਦਾ ਉਠਾਇਆ, ਜਿਹਦੇ ਨਾਲ ਕਿ ਸਾਡੇ ਜੋ ਉਹਨਾਂ ਲੜਕੀਆਂ ਨੂੰ ਦੇਖਦਾ ਹੈ ਕਿ ਇਸ ਤਰ੍ਹਾਂ ਹੋਇਆ, ਤਾਂ ਫਿਰ ਆਪਣੀਆਂ ਲੜਕੀਆਂ ਦੀ ਆਜ਼ਾਦੀ ਉਹ ਖਤਮ ਕਰ ਦਿੰਦੇ ਨੇ। ਠੀਕ ਹੈ ਨਾ? ਤਾਂ ਜੇਕਰ ਲੜਕੀ ਚਾਹੁੰਦੀ ਹੈ ਕਿ ਮੈਂ ਆਜ਼ਾਦ ਹੋਵਾਂ, ਮੈਂ ਆਪਣੇ ਫੈਸਲੇ ਖੁਦ ਕਰਾਂ, ਤਾਂ ਉਹਨਾਂ ਨੂੰ ਤਿੰਨ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹ ਪਹਿਲਾਂ ਕਿ ਫਿਜ਼ੀਕਲ ਤੌਰ ਤੇ ਫਿਟ ਹੋਣ, ਮੈਂਟਲ ਤੌਰ ਤੇ ਪ੍ਰਪੇਅਰ ਹੋਣ, ਔਰ ਤੀਜੀ ਕਿ ਸੈਲਫ ਡਿਪੈਂਡ, ਨਿਰਭਰ ਹੋਣ। ਕਦੀ ਵੀ ਅੱਜ ਤੁਸੀਂ ਦੇਖੋ ਕਿ ਗਾਣੇ ਦੇ ਵਿੱਚ ਕੋਈ ਆ ਜਾਏ ਨਾ ਕਿ ਵਾਲ ਸਟ੍ਰੇਟ ਦਾ, ਚੂੜਾ ਪਾਉਣ ਦਾ, ਤਾਂ ਪੰਜਾਬ ਦੀਆਂ ਹੱਦ ਤੋਂ ਵੱਧ ਜੋ ਕੁੜੀਆਂ ਉਹ ਇਸੇ ਕਰਕੇ ਵਿਆਹ ਕਰਵਾ ਲੈਣਗੇ, ਚੂੜਾ ਪਾ ਕੇ ਰੀਲ ਬਣਾਉਣੀ ਹੈ। ਰਿਐਲਿਟੀ ਹੈ, ਠੀਕ ਹੈ ਨਾ? ਤਾਂ ਇਹ ਜੋ ਰੀਲਾਂ ਜਾਂ ਇਹ ਭੀੜ ਦਾ ਹਿੱਸਾ ਬਣਨ ਤੋਂ ਚੰਗਾ ਹੈ ਕਿ ਅਸੀਂ ਪਹਿਲਾਂ ਆਪਣੇ ਆਪ ਤੇ ਕੰਮ ਕਰੀਏ। ਮਤਲਬ ਕਿ ਫਿਜ਼ੀਕਲ ਤੌਰ ਤੇ ਫਿਟ ਹੋਣਾ, ਮੈਂਟਲ ਤੌਰ ਤੇ ਪ੍ਰਪੇਅਰ ਹੋਣਾ, ਕਿ ਅਗਰ ਜ਼ਿੰਦਗੀ ਦੇ ਵਿੱਚ ਲੜਕੀਆਂ ਦੇ ਵਿੱਚ ਖਾਸ ਕਰਕੇ ਬਹੁਤ ਉਤਾਰ ਚੜ੍ਹਾਅ ਆਉਂਦੇ ਨੇ, ਉਹਨਾਂ ਨੇ ਇਹ ਦੋ ਜੋ ਉਹਨਾਂ ਦੇ ਇੱਕ ਸਹੁਰਾ ਪਰਿਵਾਰ, ਇੱਕ ਪੇਕਾ ਪਰਿਵਾਰ, ਉਹਨਾਂ ਨੂੰ ਡੀਲ ਕਰਨਾ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਸੋ ਮੈਂਟਲੀ ਤੌਰ ਤੇ ਹਰ ਲੜਕੀ ਨੂੰ ਪ੍ਰਪੇਅਰ ਹੋਣਾ ਚਾਹੀਦਾ ਹੈ। ਔਰ ਤੀਜਾ ਕਿ ਸੈਲਫ ਡਿਪੈਂਡ ਬਣਨਾ। ਅੱਜ ਬਹੁਤ ਸਾਰੇ ਇਸ ਤਰ੍ਹਾਂ ਦੇ ਘਰ ਨੇ, ਉਹ ਇਸੇ ਕਰਕੇ ਟੁੱਟ ਰਹੇ ਨੇ ਕਿ ਉਹਨਾਂ ਦੇ ਜੋ ਖਰਚੇ ਆ ਉਹ ਪੂਰੇ ਨਹੀਂ ਹੋ ਰਹੇ, ਔਰ ਜੋ ਔਰਤ ਹੈ ਉਹ ਪੈਸੇ ਨੂੰ ਕਮਾਉਣਾ ਤੇ ਨਹੀਂ ਜਾਣਦੀ, ਲੇਕਿਨ ਉਹ ਖਰਚਣਾ ਤੇ ਲੋਕ ਸਮਝਦੇ ਨੇ ਕਿ ਇਹ ਪੈਸੇ ਦੀ ਬਰਬਾਦੀ ਕਰੀ ਤੇ ਘਰ ਟੁੱਟ ਰਹੇ ਨੇ। ਤੇ ਉਹੀ ਜੇਕਰ ਲੜਕੀ ਪੈਸਾ ਕਮਾਉਣਾ ਸਿੱਖ ਜਾਵੇ, ਸੈਲਫ ਡਿਪੈਂਡ ਮੈਰਿਜ ਤੋਂ ਪਹਿਲਾਂ ਹੀ ਬਣ ਜਾਵੇ ਕਿ ਮੈਂ ਅਬ ਕਿਸ ਤਰੀਕੇ ਨਾਲ ਬਿਜ਼ਨਸ ਕਰਨਾ, ਪੈਸਾ ਕਮਾਉਣਾ ਹੈ, ਤਾਂ I hope ਕਿ ਉਹ ਘਰ ਆ ਉਹ ਬਚ ਸਕਦੇ ਨੇ। ਸੋ ਹਰ ਲੜਕੀ ਨੂੰ ਫੈਸਲਾ ਲੈਣ ਤੋਂ ਪਹਿਲਾਂ ਫਿਜ਼ੀਕਲ ਤੌਰ ਤੇ, ਮੈਂਟਲੀ ਔਰ ਫਾਈਨੈਂਸ਼ੀਅਲ ਤੌਰ ਤੇ ਸਟਰੋਂਗ ਹੋਣਾ ਚਾਹੀਦਾ ਹੈ।
ਬਹੁਤ ਸ਼ੁਕਰੀਆ ਜੀ। ਕਾਫੀ ਵਧੀਆ ਲੱਗਿਆ ਕਿ ਬਹੁਤ ਹੀ ਛੋਟੀ ਏਜ ਦੇ ਵਿੱਚ ਤੁਸੀਂ ਜਿੱਦਾਂ ਆਪਣੇ ਰਿਲੀਜਨ ਦੇ ਪ੍ਰਤੀ ਕਾਫੀ ਜ਼ਿਆਦਾ ਤੁਸੀਂ ਨੌਲੇਜ ਰੱਖਦੇ ਹੋ, ਐਜੂਕੇਸ਼ਨ ਰੱਖਦੇ ਹੋ। I hope ਕਿ ਲੋਕ ਇਸ ਚੀਜ਼ ਨੂੰ ਸਮਝਣਗੇ ਤੇ ਡੈਫੀਨੇਟਲੀ ਮੈਂ ਕਿਸੇ ਇੱਕ ਰਿਲੀਜਨ ਨੂੰ ਨਹੀਂ, ਤੁਹਾਡੇ ਜਿਹੜੇ ਵੀ ਗ੍ਰੰਥ ਨੇ, ਤੁਹਾਡੀਆਂ ਜਿਹੜੀਆਂ ਵੀ ਕਿਤਾਬਾਂ ਨੇ, ਡੈਫੀਨੇਟਲੀ ਹਰ ਇੱਕ ਦੇ ਵਿੱਚ ਚੰਗੀਆਂ ਚੀਜ਼ਾਂ ਹੀ ਲਿਖੀਆਂ ਨੇ, ਤੁਹਾਨੂੰ ਜ਼ਰੂਰ ਪੜ੍ਹਨੀਆਂ ਚਾਹੀਦੀਆਂ ਨੇ। ਬਹੁਤ ਸ਼ੁਕਰੀਆ ਜੀ ਸਾਡੇ ਪੋਡਕਾਸਟ 'ਚ ਆਉਣ ਲਈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।